ਸੱਤ ਦਿਨਾਂ ਤੋਂ ਲਾਪਤਾ ਹੋਏ ਇੱਕ ਨੌਜਵਾਨ ਦੀ ਕਹਾਣੀ ਨੇ ਹਿਰਦਾ ਬਲੂੰਦਰ ਕੇ ਰੱਖ ਦਿੱਤਾ। ਘਰ ਦੇ ਵਿੱਚ ਇੱਕ ਨਿੱਕਾ ਜਿਹਾ ਉਹਦੇ ਬੱਚਾ ਗਾ, ਘਰ ਵਾਲੀ, ਮਾਂ-ਬਾਪ, ਆਹੀ ਨੇ ਚਾਰ ਜੀ। ਕਿੱਥੇ ਚਲਾ ਗਿਆ ਉਹ ਪੱਚੀ ਸਾਲਾਂ ਨੌਜਵਾਨ? ਅੱਜ ਦਰਦਨਾਕ ਇਹ ਕਹਾਣੀ ਬਣੀ ਹੋਈ ਆ ਤੇ ਤੁਹਾਡੇ ਨਾਲ ਮਾਮਲਾ ਸਾਂਝਾ ਕਰਾਂਗੇ। ਆ ਜਾ ਮੇਰਾ ਵੀਰ, ਲਿਆ ਖਿੱਚ ਕੇ ਲਿਆ। ਮਾਮਲਾ ਜਿਹੜਾ ਹੈਗਾ ਇਸ ਘਰ ਦਾ ਜਿਹੜਾ ਵੀਰ ਆ, ਇਸ ਭੈਣ ਦੇ ਘਰੋਂ ਤੇ ਇਸ ਮਾਤਾ ਦਾ ਪੁੱਤਰ ਆ, ਇਹ ਬੈਠੇ ਨੇ ਵੀਰ ਜੀ। ਇਹ ਕਿੰਨੇ ਦਿਨ ਹੋ ਗਏ ਲਾਪਤਾ ਹੋਏ ਨੂੰ? ਜਿੱਥੇ ਬੱਚੇ ਵੀ ਜਿਹੜੇ ਚੱਕੇ ਜਾ ਰਹੇ ਆ ਜਾਂ ਨੌਜਵਾਨ ਜਾ ਰਹੇ ਆ ਜਾਂ ਕੀ ਮਾਮਲੇ ਬਣਦੇ ਜਾ ਰਹੇ ਆ, ਕਿੰਨੇ ਦਿਨ ਹੋ ਗਏ ਗਏ ਨੂੰ ਵੀਰ ਨੂੰ ਘਰੋਂ?
ਹਫਤਾ ਹੋ ਗਿਆ ਵੀਰੇ ਅੱਜ।
ਹਫਤਾ ਹੋ ਗਿਆ।
ਹਫ਼ਤਾ ਹੋ
ਕੀ ਗੱਲ, ਕੋਈ ਘਰੇ ਲੜਾਈ ਲੜੂਈ ਸੀ ਜਾਂ ਕੋਈ ਗੱਲ ਸੀ?
ਨਾ ਨਾ, ਸਾਡੇ ਘਰੇ ਤਾਂ ਕਲੇਸ਼ ਹੀ ਹੈ ਨਹੀਂਗਾ। ਨਾ ਨਾ, ਸਾਡੇ ਘਰੇ ਬਈ ਕੋਈ ਲੜਾਈ ਨਹੀਂ, ਪਤਾ ਹੀ ਨਹੀਂ ਕਿਹੜੀ ਗੱਲੋਂ ਜਾ ਵੜੇ।
ਹੂੰ
ਫੋਨ ਲਾਈ ਜਾਂਦੇ, ਫੋਨ ਬੰਦ ਆਈ ਜਾਂਦਾ, ਸਾਰੇ ਰਿਸ਼ਤੇਦਾਰੀਆਂ 'ਚ ਵੀ ਪਤਾ ਕਰ ਲਿਆ, ਕਿਤੇ ਨਹੀਂ ਹੈਗਾ ਗਾ।
ਇਹ ਇਹ ਤੁਹਾਡਾ ਬੱਚਾ?
ਹਾਂਜੀ, ਮੇਰਾ ਹੀ ਹੈ।
ਵੇਖੋ, ਛੋਟਾ ਜਿਹਾ ਬੱਚਾ ਹੈਗਾ, ਠੀਕ ਆ। ਵੀਰ ਆ ਜਿਹੜਾ ਘਰੋਂ ਚਲਾ ਗਿਆ, ਕੀ ਪ੍ਰੋਬਲਮ ਆ? ਫੋਨ ਜਦੋਂ ਗਿਆ, ਜਦੋਂ ਘਰੋਂ ਗਿਆ, ਉਦੋਂ ਕਿੱਥੇ ਕੰਮ ਤੇ ਗਿਆ ਸੀ ਜਾਂ ਕਿੱਥੇ ਗਿਆ ਸੀ?
ਘਰੋਂ ਦੱਸ ਕੇ ਨਹੀਂ ਗਿਆ ਵੀਰੇ, ਤੜਕੇ ਛੇ ਕੁ ਵਜੇ ਉੱਠਿਆ, ਕਹਿੰਦਾ ਮੈਂ ਕਿਸੇ ਦੇ ਕੰਮ ਜਾਣਾ ਗਾ ਤੇ ਮੈਂ ਆਉਣਾ ਗਾ, ਤੇ ਉਦੋਂ ਬਾਅਦ ਆਇਆ ਹੀ ਨਹੀਂ ਗਾ।
ਉਦਾਂ ਕੀ ਕੰਮ ਕੀ ਕਰਦੇ ਆ ਉਦਾਂ?
ਕੰਮ ਵਰਕਸ਼ਾਪ ਤੇ ਲੱਗੇ ਹੋਏ ਕਿਸੇ ਦੇ ਤੇ।
ਕਿੰਨੇ ਵਜੇ ਜਾਂਦੇ ਆ?
ਉਹ ਜਾ ਵੜਦੇ ਆ, ਅੱਠ ਕੁ ਵਜੇ ਜਾਂਦੇ ਹੈਗੇ।
ਉਦਾਂ ਡੇਲੀ?
ਹਾਂ, ਉੱਦਾਂ ਡੇਲੀ ਜਾਂਦੇ।
ਡੇਲੀ ਅੱਠ ਵਜੇ ਜਾਂਦੇ ਆ। ਇੱਕ ਹਫਤਾ ਉਸ ਵੀਰ ਨੂੰ ਜਿਹੜਾ ਘਰੋਂ ਗਏ ਨੂੰ ਹੋ ਗਏ, ਉਹਦਾ ਕੋਈ ਫੋਨ ਜਦੋਂ ਘਰੋਂ ਗਿਆ, ਫੋਨ ਲੈ ਕੇ ਗਿਆ ਨਾਲ?
ਹਾਂ, ਫੋਨ ਲੈ ਕੇ ਗਏ ਸੀ।
ਫਿਰ ਕੋਈ ਉਹਦੀ ਕਾਲ ਡਿਟੇਲ, ਕੋਈ ਕੋਈ ਪੁਲਿਸ ਰਿਪੋਰਟ ਲਿਖਾਈ ਆ ਤੁਸੀਂ?
ਲਿਖਾਈ ਹੋਈ ਹੈ ਵੀਰੇ, ਹਜੇ ਤੱਕ ਪਤਾ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ। ਨਹੀਂ ਕੋਈ ਉਹਦੀ ਕਾਲ ਡਿਟੇਲ ਕਢਾਈ ਕੋਈ, ਕਿੱਥੇ ਜਾ ਕੇ ਫੋਨ ਬੰਦ ਹੁੰਦਾ ਜਾਂ ਕੀ ਗੱਲਬਾਤ ਹੁੰਦੀ ਆ ਕੋਈ?
ਪੁਲਿਸ ਵਾਲੇ ਕਹਿੰਦੇ ਹਜੇ ਕੱਢੀ ਜਾਂਦੇ ਹੈਗੇ ਹਜੇ ਹੋਈ।
ਨਹੀਂ, ਉਹਨਾਂ ਨੇ ਦੱਸਿਆ ਫੋਨ ਜਦੋਂ ਤੁਸੀਂ ਮੰਨ ਲਓ ਛੇ ਵਜੇ ਚਲਾ ਗਿਆ, ਕਦੋਂ ਫੋਨ ਲਾਇਆ ਫਿਰ ਤੁਸੀਂ?
ਅਸੀਂ ਤਾਂ ਵੀਰੇ ਉੱਦੇ ਸ਼ਾਮ ਨੂੰ ਹੀ ਲਾਇਆ, ਜਿੰਨੇ ਕੁ ਵਜੇ ਘਰੇ ਆ ਜਾਂਦੇ ਆ, ਸੱਤ ਸਾਢੇ ਸੱਤ ਵਜੇ ਆ ਜਾਂਦੇ ਆ ਉਹ, ਤੇ ਅਸੀਂ ਉਦੋਂ ਸੱਤ ਕੁ ਵਜੇ ਮੈਂ ਫੋਨ ਕੀਤਾ ਤੇ ਲੱਗਿਆ ਹੀ ਨਹੀਂ ਉਦੋਂ ਬਾਅਦ।
ਹੂੰ ਨਹੀਂ ਕੇਰਾਂ ਉਹ ਐਂ ਕਹਿ ਗਏ ਵੀ ਅੱਜ ਅਸੀਂ ਛੇ ਵਜੇ ਕੰਮ ਤੇ ਜਾਣਾ, ਵੀ ਸਦਿਆਂ ਜਾਣਾ, ਕੋਈ ਗਾ- ਕੰਮ ਆ ਉੱਥੇ?
ਹਾਂ, ਕੋਈ ਕੰਮ ਹੈਗਾ ਕਿ ਬਈ ਕਿਤੇ ਜਾਣਾ ਬਾਊਆਂ ਨੇ ਤੇ ਉਹਨਾਂ ਨਾਲ ਜਾਣਾ ਗਾ, ਤਾਂ ਕਰਕੇ ਸੰਦੇਹਾ ਕਹਿ ਕੇ ਜਾ ਵੜੇ।
ਹੂੰ
ਉਦੋਂ ਬਾਅਦ ਫਿਰ ਮੈਂ ਸ਼ਾਮ ਨੂੰ ਫੋਨ ਲਾਇਆ ਸੱਤ ਸਾਢੇ ਸੱਤ ਵਜੇ, ਉਦੋਂ ਬਾਅਦ ਫੋਨ ਹੀ ਨਹੀਂ ਲੱਗਿਆ ਗਾ। ਫਿਰ ਮੈਂ ਸਾਰੀ ਰਾਤ ਮੱਥਾ ਮਾਰਦੀ ਰਹੀ। ਫਿਰ ਮੈਂ ਰਾਤ ਨੂੰ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਦਸ ਗਿਆਰਾਂ ਵਜੇ, ਮੈਨੂੰ ਲੱਗਿਆ ਕਿਸੇ ਰਿਸ਼ਤੇਦਾਰੀ 'ਚ ਨਾ ਜਾ ਵੜੇ ਹੋਣ, ਫਿਰ ਕਿਤੇ ਨਹੀਂ ਪਤਾ ਲੱਗਿਆ ਸਾਨੂੰ, ਹਫ਼ਤਾ ਹੋ ਗਿਆ ਟੱਕਰਾਂ ਮਾਰਦਿਆਂ।
ਹੂੰ ਹੂੰ ਦੇਖੋ ਮਾਤਾ ਜੀ, ਤੂੰ ਕਿਆ ਕੋਈ ਨਾ ਲੜਾ ਲੜਾਈ ਝਗੜਾ ਤਾਂ ਨਹੀਂ ਸੀ ਪਿੰਡ 'ਚ ਮਾੜਾ ਮੋਟਾ, ਜਾਂ ਕਿਸੇ ਨਾਲ ਕਦੇ ਮੁੰਡਿਆਂ ਦੀ ਆਪਸ ਵਿੱਚ ਹੋ ਜਾਂਦੀ ਹੈ?
ਨਹੀਂ ਜੀ, ਕੋਈ ਲੜਾਈ ਝਗੜਾ ਨਹੀਂ ਸੀਗਾ ਉਹਨਾਂ ਦਾ, ਤੇ ਨਾ ਹੀ ਇਹ ਇਹਨੇ ਦੱਸਦੇ ਆ। ਇਹ ਆਪਦੇ ਰੂਮ 'ਚ ਹੁੰਦੇ ਆ, ਇਹ ਅਲੱਗ ਨੇ ਸਾਤੋਂ, ਅਸੀਂ ਅਲੱਗ ਆ।
ਅੱਡ ਰਹਿੰਦੇ ਹੋ ਤੁਸੀਂ? ਅੱਡੋ ਅੱਡ।
ਅਲੱਗ ਰਹਿੰਦੇ ਹਾਂ ਅਸੀਂ, ਇਹ ਅਲੱਗ ਨੇ, ਅਸੀਂ ਅਲੱਗ ਹਾਂ। ਅਸੀਂ ਆਪਦੇ ਖਾ ਪੀ ਕੇ ਆਪਦੇ ਰੂਮ 'ਚ ਹੁੰਦੇ ਹਾਂ ਅਤੇ ਇਹ ਆਪਦਾ ਦੋਨੇ ਜੀ ਜਦੋਂ ਆਉਂਦੇ ਆ, ਆਪਦਾ ਖਾ ਖਾਣਾ ਪਾਣੀ ਖਾ ਕੇ ਆਪਦਾ ਰਹਿੰਦੇ।
ਉਦਾਂ ਨਹੀਂ ਕਦੇ ਵੀ ਕਿਸੇ ਨਾਲ ਬਾਹਰ ਬੋਲਿਆ ਮੁੰਡਾ ਜਾਂ ਕੀਤਾ ਕੁਝ ਵੀ?
ਨਹੀਂ ਨਹੀਂ ਜੀ ਨਹੀਂ, ਬਿਲਕੁਲ ਨਹੀਂ। ਉਹ ਬਿਲਕੁਲ ਨਹੀਂ ਕਿਸੇ ਨਾਲ ਨਾ ਹੀ ਲੜਦਾ ਵਾ, ਨਾ ਹੀ ਕਿਸੇ ਦਾ ਉਹਦੇ ਨਾਲ ਉਹ ਇੰਟਰਫੇਅਰ ਕੋਈ ਕਰਦਾ ਕਿਸੇ ਦੀ ਲੜਾਈ 'ਚ ਇਹ।
ਤੇ ਉੱਥੇ ਜਿੱਥੇ ਵਰਕਸ਼ਾਪ ਤੇ ਲੱਗੇ, ਉਹਨੂੰ ਵਰਕਸ਼ਾਪ ਵਾਲੇ ਵੀਰ ਨੂੰ ਪੁੱਛਿਆ ਤੁਸੀਂ?
ਹਾਂਜੀ, ਉਹਨਾਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਵੀ ਦੱਸ ਕੇ ਹੀ ਨਹੀਂ ਗਿਆ ਜਦੋਂ ਉਹ ਵਰਕਸ਼ਾਪ 'ਤੇ ਵੀ ਨਹੀਂ ਪਹੁੰਚਿਆ ਉਸ ਦਿਨ।
ਪਹੁੰਚਿਆ ਨਹੀਂ?
ਸਿੱਧੇ, ਹਾਂਜੀ, ਪਤਾ ਹੀ ਨਹੀਂ ਕਿੱਥੇ ਗਿਆ ਕਿਤੇ ਨਹੀਂ। ਹੁਣ ਬਾਕੀ ਇਹਨੂੰ ਪਤਾ ਹੋਊਗਾ ਵੀ ਇਹ ਕੀ ਇਹਦੇ ਨਾਲ ਗੱਲਬਾਤ ਹੋਈ ਹੈ ਰਾਤ ਨੂੰ, ਕੀ ਨਹੀਂ ਹੋਈ।
ਉਹਦੇ ਬਾਰੇ ਇਹਨੂੰ ਪਤਾ ਹੋਊਗਾ ਸਾਰਾ।
ਕਿਉਂਕਿ ਇਹ ਕਹਿੰਦੇ ਵੀ ਨਹੀਂ ਪਤਾ ਹੀ ਨਹੀਂ ਲੱਗ ਸਕਿਆ ਹਜੇ ਤੱਕ, ਕਿਉਂਕਿ ਬਹੁਤ ਗਿਣਤੀ 'ਚ ਇਹ ਮਾਮਲੇ ਆ ਜਿਹੜੇ ਸਾਹਮਣੇ ਆਉਂਦੇ ਹੈਗੇ, ਜਾਂ ਲੁੱਟਾਂ ਖੋਹਾਂ ਦੇ ਮਾਮਲੇ ਹੋ ਗਏ, ਜਾਂ ਕਤਲ ਹੋਈ ਜਾਂਦੇ ਆ, ਜਾਂ ਬਾਅਦ ਦੇ ਵਿੱਚ ਕੋਈ ਅਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਕਿ ਆਪਾਂ ਨੂੰ ਡੈੱਡ ਬੋਡੀਆਂ ਲੱਭਦੀਆਂ, ਠੀਕ ਆ। ਇੱਕ ਹਫ਼ਤਾ ਹੋ ਗਿਆ, ਹਜੇ ਤੱਕ ਕੋਈ ਪਤਾ ਜਿਹੜਾ ਉਹ ਨਹੀਂ ਲੱਗ ਸਕਿਆ। ਬਹੁਤ ਸਾਰੇ ਮੈਨੂੰ ਫੋਟੋਆਂ ਵੀਰ ਭੇਜਦੇ ਨੇ, ਕਰਦੇ ਨੇ ਵੀ ਆਖਰਕਾਰ ਸਾਡਾ ਬੰਦਾ ਗੁੰਮ ਹੋ ਗਿਆ, ਕੁੜੀ ਗੁੰਮ ਹੋ ਗਈ, ਮੁੰਡਾ ਗੁੰਮ ਹੋ ਗਿਆ, ਪਰ ਜਾਂਦੇ ਕਿੱਥੇ ਆ? ਕੋਈ ਉਹਨਾਂ ਦੀ ਬਾਅਦ ਦੇ ਵਿੱਚ ਰਿਪੋਰਟ, ਕੁਛ ਲਾਸ਼ਾਂ ਵੀ ਲੱਭ ਜਾਂਦੀਆਂ, ਕੁਛ ਨਹੀਂ ਲੱਭਦੀਆਂ। ਬਹੁਤ ਸਾਰੇ ਇਹ ਜਿਹੜੇ ਮਾਮਲੇ ਆ ਉਹ ਇਦਾਂ ਦੇ ਸਾਹਮਣੇ ਆ ਰਹੇ। ਜਿਹੜੀ ਵਰਕਸ਼ਾਪ ਤੇ ਉਹ ਕੰਮ ਕਰਦਾ ਸੀ, ਮੈਰਿਜ ਤੋਂ ਪਹਿਲਾਂ ਦਾ ਹੀ ਕਰਦਾ ਉਹ?
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਸੀ?
ਉਹਨਾਂ ਨੂੰ ਹੋ ਗਏ ਤਕਰੀਬਨ ਤਿੰਨ ਸਾਲ ਹੋ ਚੱਲੇ।
ਤਿੰਨ ਸਾਲ ਹੋ ਗਏ ਜੀ।
ਹਾਂਜੀ।
ਵਿਆਹ ਨੂੰ ਡੇਢ ਦੋ ਸਾਲ ਹੋ ਗਏ,
ਵਿਆਹ ਨੂੰ ਹਾਂਜੀ ਹਾਂਜੀ, ਇਹਨਾਂ ਦੇ ਸਾਲ ਤੋਂ ਉੱਪਰ ਹੋ ਗਿਆ।
ਉੱਪਰ ਹੋ ਗਏ ਜੀ।
ਹਾਂਜੀ, ਬੱਚਾ ਇਹਨਾਂ ਦੇ ਆਹ ਤਿੰਨ ਕੁ ਮਹੀਨੇ ਦਾ।
ਜੀ ਵੇਖੋ, ਵਿਆਹ ਤੋਂ ਪਹਿਲਾਂ ਹੀ ਮੁੰਡਾ ਜਿਹੜਾ ਉਹ ਵਰਕਸ਼ਾਪ ਤੇ ਜਿਹੜਾ ਕੰਮ ਕਰਦਾ ਸੀਗਾ, ਕਦੇ ਉਸ ਆਪਣਾ ਵਰਕਸ਼ਾਪ ਵਾਲੇ ਬਾਈ ਨਾਲ ਤੁਹਾਡੀ ਫੋਨ ਫਾਨ ਤੇ ਗੱਲ ਹੋਈ ਹੈ?
ਹਾਂਜੀ।
ਫੋਨ ਹਾਂ ਵੀਰੇ ਉੱਦੇ ਦੇ ਲਾਈ ਜਾਂਦੇ ਹੈਗੇ, ਉਹ ਕਹਿੰਦੇ ਸਾਡੇ ਕੋਲ ਤਾਂ ਆਇਆ ਹੀ ਨਹੀਂ ਗਾ ਤੜਕੇ ਦਾ, ਉਹ ਤਾਂ ਜਵਾਬ ਦੇ ਦਿੰਦੇ ਆ, ਉਹ ਕਹਿੰਦੇ ਸਾਨੂੰ ਨਹੀਂ ਪਤਾ।
ਜਿੱਦੇ ਉਹ ਵਰਕਸ਼ਾਪ ਤੇ ਸਦੇਹਾਂ ਜਾਂਦੇ ਹੈਗੇ, ਉਹਦੇ ਤੁਹਾਨੂੰ ਦੱਸਿਆ ਉਹਨਾਂ ਨੇ ਵੀ ਸਦੇਹਾਂ ਜਾਣ ਦਾ ਕੀ ਕਾਰਨ ਸੀ?
ਕੁਛ ਨਹੀਂ ਵੀਰੇ, ਉੱਦੇ ਤਾਂ ਐਂ ਕਹਿ ਕੇ ਗਏ ਸੀ ਵੀ ਕਿਸੇ ਦਾ ਲੋਹਾ ਕੱਟਣਾ ਗਾ, ਤੜਕੇ ਮੈਂ ਸੰਦੇਹਾ ਜਾਣਾ ਗਾ, ਅਤੇ ਬਸ ਐਂ ਕਹਿ ਕੇ ਉੱਠ ਗਏ, ਉਦੋਂ ਬਾਅਦ ਨਹੀਂ ਆਏ।
ਹਾਂ ਹਾਂ। ਵੇਖੋ, ਇਹ ਕਹਿੰਦੇ ਵੀ ਸਦੇਹਾਂ ਦਾ ਪਹਿਲਾਂ ਵੀ ਕਿਤੇ ਜਾਂਦੇ ਸੀ ਇਦਾਂ, ਪਹਿਲਾਂ ਕਦੇ ਗਏ ਆ ਵੀ ਪਹਿਲਾਂ ਲੋਹਾ ਕੱਟਣ ਦਾ ਕੰਮ ਹੁੰਦਾ ਸੀ ਜਦੋਂ
ਹਾਂ ਹੁੰਦਾ ਸੀ ਪਹਿਲਾਂ ਜਾ ਵੜਦੇ ਸੀਗੇ ਅਸੀਂ, ਜਾ ਵੜਦੇ।
ਜਾਂ ਵੜਦੇ ਸੀ? ਕੋਈ ਉਦਾਂ ਦੀ ਗੱਲਬਾਤ ਤਾਂ ਨਹੀਂ ਘਰੇ ਹੋਈ ਜਿਹੜੀ ਤੁਸੀਂ ਨਾ ਦੱਸ ਸਕਦੇ ਹੋ ਵੀ, ਜਾਂ ਲੜੇ ਭਿੜੇ ਕੋਈ ਉਹ ਗੱਲ?
ਨਹੀਂ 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 ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਇਦਾਂ ਦੀ।
ਨਾ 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 ਵੀਰੇ, ਕੋਈ ਗੱਲ ਨਹੀਂ।
ਹੁਣ ਫਿਰ ਤੁਸੀਂ ਅਖਬਾਰ 'ਚ ਵੀ ਕਢਾਇਆ, ਕੋਈ ਗੱਲਬਾਤ ਹੋਈ ਹੈ ਜਾਂ ਪੁਲਿਸ ਕੀ ਕਹਿੰਦੀ ਹੈ ਤੁਹਾਨੂੰ?
ਅਸੀਂ ਰਿਪੋਰਟ ਦਿੱਤੀ ਹੋਈ ਹੈ ਜੀ, ਪੁਲਿਸ ਨੇ ਕੋਈ ਸਾਨੂੰ ਇਹਦੇ ਬਾਰੇ ਦੱਸਿਆ ਨਹੀਂ ਹੈਗਾ।
ਨਹੀਂ ਐ ਨਹੀਂ, ਫੋਨ ਕਿੱਥੇ ਜਾ ਕੇ ਉਹਦਾ ਬੰਦ ਹੋਇਆ, ਘਰੋਂ ਨਿਕਲਦੇ ਤੇ ਬੰਦ ਹੋ ਗਿਆ ਜਾਂ ਕਿੱਥੇ ਵਰਕਸ਼ਾਪ ਤੇ ਬੰਦ ਹੋਇਆ?
ਇਹਨਾਂ ਨੇ ਸ਼ਾਮ ਨੂੰ ਦੱਸਿਆ ਸਾਨੂੰ ਹੁਣ ਵੀ ਨਹੀਂ ਆਇਆ ਅੱਜ ਡਿਊਟੀ ਦੇ ਉੱਤੋਂ, ਆਪਦੇ ਕੰਮ ਦੇ ਉੱਤੋਂ ਨਹੀਂ ਆਇਆ, ਤੇ ਉਸ ਤੋਂ ਬਾਅਦ ਫਿਰ ਅਸੀਂ ਛਾਣਬੀਣ ਕੀਤੀ ਆ।
ਹੂੰ ਨਹੀਂ, ਪੁਲਿਸ ਨੇ ਤੁਹਾਨੂੰ ਐ ਨਹੀਂ ਦੱਸਿਆ ਕੋਈ ਉਹਦੀ ਕਾਲ ਡਿਟੇਲ ਜਾਂ ਕਿਹਨੂੰ ਅਖੀਰਲਾ ਫੋਨ ਲਾਇਆ, ਕੋਈ ਪਤਾ ਲੱਗਿਆ?
ਨਹੀਂ, ਕੋਈ ਨਹੀਂ ਪਤਾ ਲੱਗਿਆ ਸਾਨੂੰ।
ਕਾਲ ਡਿਟੇਲ ਵੀ ਨਹੀਂ ਪਤਾ ਲੱਗਿਆ ਵੀ ਕਿਸੇ ਨੂੰ ਫੋਨ ਕੀਤਾ ਹੋਵੇ,
ਨਹੀਂ ਹਜੇ ਨਹੀਂ ਪਤਾ ਲੱਗੀ ਵੀਰੇ।
ਤੇ ਨਾ ਹੀ ਉਹਨਾਂ ਨੇ ਇਹ ਦੱਸਿਆ ਵੀ ਕਿੱਥੇ ਜਾ ਕੇ ਫੋਨ ਬੰਦ ਹੋਇਆ।
ਨਾ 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 ਨਾ, ਹਜੇ ਵੀ ਨਹੀਂ ਦੱਸਿਆ।
ਪਹਿਲਾਂ ਕਦੇ ਨਹੀਂ ਇਦਾਂ ਹੋਇਆ?
ਨਾ, ਪਹਿਲਾਂ ਕਦੇ ਨਹੀਂ ਇੱਦਾਂ ਹੋਇਆ।
ਵੇਖੋ, ਇਹ ਮਾਮਲਾ ਜਿਹੜਾ ਹੈਗਾ, ਇਹ ਕਹਿੰਦੇ ਵੀ ਪਹਿਲਾਂ ਕਦੇ ਵੀ ਇਦਾਂ ਦੀ ਜਿਹੜੀ ਗੱਲਬਾਤ ਆ ਉਹ ਨਹੀਂ ਹੋਈ, ਨਾ ਹੀ ਕਦੇ ਕੋਈ ਪਿੰਡ 'ਚ ਲੜਾਈ ਝਗੜਾ ਸੀ। ਇਹ ਕਹਿੰਦੇ ਵੀ ਮੁੰਡਾ ਸਾਡਾ ਜਿਹੜਾ ਨਰਮ ਸੀ, ਕੋਈ ਇਦਾਂ ਦੀ ਗੱਲਬਾਤ ਨਹੀਂ ਸੀਗੀ। ਉਦਾਂ ਸੁਭਾਅ ਦਾ ਕਿਵੇਂ ਸੀ ਮਾਤਾ?
ਠੀਕ ਸੀ, ਵਧੀਆ ਵਾ, ਬਿਲਕੁਲ ਨਹੀਂ ਲੜਦਾ ਕਿਸੇ ਨਾਲ, ਨਰਮ ਸੁਭਾਅ ਦਾ।
ਕੰਮ ਨਾਲ ਮਤਲਬ ਸੀ, ਕੋਈ ਨਸ਼ਾ ਪੱਤਾ?
ਹਾਂਜੀ, ਕੰਮ ਨਾਲ ਮਤਲਬ ਆ ਉਹਨੂੰ, ਕਿਸੇ ਨਸ਼ਾ ਕੋਈ ਨਹੀਂ ਕਰਦਾ ਸੀ, ਨਾ ਕੋਈ ਨਸ਼ਾ ਉਹਨੂੰ, ਕੋਈ ਨਸ਼ਾ ਪੱਤਾ ਨਹੀਂ ਹੈ।
ਕੋਈ ਨਸ਼ਾ ਨਹੀਂ ਕਰਦਾ ਸੀ ਵੀਰ ਉਹ। ਵੇਖੋ, ਇਹ ਗੱਲ ਸੀਗੀ, ਪਰ ਫਿਰ ਵੀ ਕੋਈ ਤਾਂ ਕਦੇ ਤੁਹਾਡੇ ਜਾਂ ਉਹਨੇ ਘਰੇ ਆ ਕੇ ਗੱਲ ਕੀਤੀ ਹੋਵੇ ਵੀ ਮੈਨੂੰ ਵਰਕਸ਼ਾਪ ਤੇ ਕੰਮ ਜ਼ਿਆਦਾ, ਜਾਂ ਕਈ ਵਾਰੀ ਵਰਕਸ਼ਾਪ ਦੇ ਮਾਲਕ ਨਾਲ ਨਹੀਂ ਬਣਦੀ, ਕਈ ਸਾਰੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਕਦੇ ਕੋਈ ਗੱਲ ਸ਼ੇਅਰ ਹੋਈ ਹੋਵੇ ਤੁਹਾਡੀ?
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਗੀ, ਕੋਈ ਗੱਲ ਨਹੀਂ। ਵਧੀਆ ਕੰਮ ਕਰਦੇ, ਤਿੰਨ ਚਾਰ ਸਾਲ ਹੋ ਗਏ ਉਸੇ ਵਰਕਸ਼ਾਪ 'ਤੇ ਲੱਗੇ ਸੀ, ਵਧੀਆ ਬਣਦੀ ਸੀ ਉਹਨਾਂ ਦੀ।
ਹੂੰ
ਹਾਂ, ਬਾਕੀ ਇਹਨਾਂ ਨਾਲ ਹੀ ਨਹੀਂ ਬਣਦੀ ਮਾੜੀ ਮੋਟੀ, ਮੇਰੇ ਨਾਲ ਤਾਂ ਵਧੀਆ ਬਣਦੀ ਆ ਉਹਦੀ।
ਤੇ ਇਹ ਤੁਹਾਡੇ ਨਾਲ ਨਹੀਂ ਬਣਦੀ?
ਨਹੀਂ, ਬਣਦੀ ਆ, ਬੱਚਾ ਸਾਡਾ, ਸਾਡੇ ਨਾਲ ਬਣਦੀ ਆ।
ਇਹ ਤਾਂ ਮਾਂ ਮਾਂ ਉਹਨਾਂ ਦੀ ਮਾਂ ਗਈ, ਇਹ ਇਹਨਾਂ ਨਾਲ ਕਿਉਂ ਨਹੀਂ ਬਣਦੀ?
ਨਹੀਂ, ਫਿਰ ਨਹੀਂ ਬਣਦੀ ਹੁਣ, ਮੂੰਹੋਂ ਨਹੀਂ ਦੱਸਦੇ ਗੇ ਆਪਦੇ।
ਕਿਵੇਂ ਆ ਅੱਡ ਕਿੰਨਾ ਟਾਈਮ ਹੋ ਗਿਆ ਤੁਹਾਡੇ ਹੁਣ?
ਇਹਨਾਂ ਨੂੰ ਇਹ ਤਾਂ ਵਿਆਹ ਤੋਂ ਜਦੋਂ ਆਈ ਆ, ਇਹ ਤਾਂ ਸਾਡੇ ਨਾਲ ਮਹੀਨਾ ਵੀ ਨਹੀਂ ਰਹੀ, ਉਦੋਂ ਹੀ ਅਲੱਗ ਹੋ ਗਈ ਆ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਬੇਟਾ ਇੱਕੋ ਹੀ ਆ ਇਹ।
ਇੱਕ ਹੀ ਮੁੰਡਾ।
ਹਾਂਜੀ।
ਇਹ ਬਹੁਤ ਵੱਡਾ ਦੁਖਾਂਤ ਆ ਪੰਜਾਬ ਦੇ ਵਿੱਚ, ਠੀਕ ਆ। ਇਹ ਇਹ ਹੋ ਰਿਹਾ ਅੱਜ, ਆਪਾਂ ਜਿੱਥੇ ਮਰਜ਼ੀ ਵੇਖ ਲਓ। ਆਪਾਂ ਕਹਿੰਦੇ ਆ ਬੰਦੇ ਨੇ ਤਰੱਕੀ ਕਰ ਲਈ, ਪੜ੍ਹਾਈ ਮਹਿੰਗੇ ਸਕੂਲਾਂ 'ਚ ਕਰਾਓ, ਠੀਕ ਆ, ਇੰਗਲਿਸ਼ ਮੀਡੀਅਮ ਦੇ ਵਿੱਚ, ਪਰ ਸਿੱਖ ਕੀ ਰਹੇ ਹੋ? ਸੰਸਕਾਰ, ਉਹ ਇੱਜ਼ਤ, ਉਹ ਮਾਣ, ਸਾਰਾ ਕੁਝ ਮਿੱਟੀ ਆ। ਇੱਕੋ ਮੁੰਡਾ ਸੀ ਇਹਨਾਂ ਦੇ, ਉਹ ਆਡਾ, ਇਹ ਨੂੰਹ ਪੁੱਤ ਆਡਾ। ਤੁਸੀਂ ਵੇਖੋ, ਇਹ ਆਡਾ ਗੇ ਮਾਤਾ ਜੀ ਵਰਗੇ ਆਡਾ। ਕੀ ਕੀ ਇੱਥੇ ਤੁਹਾਨੂੰ ਦੱਸ ਦਿਓ ਹੁਣ ਤੁਸੀਂ ਵੀ ਜਿਹੜੀ ਗੇਟ ਤੋਂ, ਘਰ ਦੇ ਗੇਟ ਤੋਂ ਬਾਹਰ ਦੀ ਜ਼ਿੰਦਗੀ ਆ, ਉਹ ਬੰਦਾ ਕੁਝ ਹੋਰ ਜਿਉਂਦਾ। ਜਿਹੜੀ ਗੇਟ ਤੋਂ ਘਰ ਦੇ ਅੰਦਰ ਆ, ਉਹ ਜ਼ਿੰਦਗੀ ਕੁਝ ਹੋਰ ਆ। ਬਾਹਰ ਦੀ ਜ਼ਿੰਦਗੀ ਬੰਦਾ ਝੂਠੀ ਆ ਤੇ ਅੰਦਰ, ਕਿਉਂਕਿ ਸ਼ੋਸ਼ੇਬਾਜ਼ੀਆਂ ਦੇ ਵਿੱਚ ਅਸੀਂ ਪਏ ਹੋਏ ਆ। ਤੁਹਾਨੂੰ ਪਤਾ ਵੀ ਕਦੇ ਕਿਸੇ ਨਾਲ ਤੁਹਾਡਾ ਬੇਟਾ ਲੜਿਆ ਹੋਵੇ ਜੀ?
ਨਹੀਂ ਜੀ, ਉਹ ਤਾਂ ਬਹੁਤ ਸ- ਸਾਊ ਮੁੰਡਾ ਸੀ, ਸਾਊ ਹੈ, ਅੱਜ ਤੱਕ ਕਿਸੇ ਨਾਲ ਲੜਿਆ ਨਹੀਂ। ਪਰ ਮੈਂ ਵੀ ਹੁਣ ਝੂਠ ਨਹੀਂ ਮ- ਮੈਥੋਂ ਵੀ ਬੋਲਿਆ ਜਾਂਦਾ।
ਹੂੰ
ਇਹਨਾਂ ਨੇ ਪਤਾ ਨਹੀਂ ਨੂੰਹ ਸੱਸ ਨੇ ਕੀ ਵੰਡਣਾ ਆਪਸ ਵਿੱਚ, ਕੀ ਨਹੀਂ ਵੰਡਣਾਗਾ।
ਹੂੰ
ਚੌਵੀ ਘੰਟੇ ਲੜਾਈ, ਉੱਠਣ ਸਾਰ ਲੜਾਈ, ਜਦੋਂ ਜਾਣਾ ਕੰਮ ਤੇ ਤਾਂ ਉਹਦੇ ਨਾਲ ਲੜਾਈ, ਆਪਸ ਵਿੱਚ ਬੁੜਕੀ ਜਾਂਦੀਆਂ, ਸਾਰਾ ਸਾਰਾ ਦਿਨ ਬੁੜਕੀ ਜਾਂਦੀਆਂ।
ਹੂੰ
ਜੇ ਗਏ ਤੋਂ ਵੀ ਆਖਰ ਨੂੰ ਦੁਖੀ ਹੋ ਕੇ ਬੰਦਾ ਕੀ ਕੀ ਕਰੂ ਕਰੂਗਾ? ਜਾਊਗਾ ਹੀ ਉਹ ਨਿਆਣਾ, ਬਸ ਗੁੱਸੇ ਦਾ ਮਾਰਾ ਪਤਾ ਨਹੀਂ ਕਿੱਧਰ ਚਲਿਆ ਗਿਆ।
ਨਹੀਂ, ਕਦੇ ਕਦੇ ਜਦੋਂ ਉਹ ਕੰਮ ਤੋਂ ਆਉਂਦਾ ਸੀ ਜਾਂ ਜਾਂਦਾ ਸੀ, ਕਦੇ ਤੁਹਾਡੇ ਕੋਲੇ ਬੈਠਦਾ ਸੀ, ਕੋਈ ਗੱਲਬਾਤ ਦੱਸਦਾ ਸੀ?
ਬੈਠਦਾ ਜ਼ਰੂਰ ਸੀ, ਐਂ ਸਾਥੋਂ ਤਾਂ ਵੱਖ ਨਹੀਂ ਸੀ ਉਹ। ਰੋਟੀ ਟੋਕੀ ਸਾ ਅੱਡ ਆ ਇਹਨਾਂ ਦਾ, ਊਂ ਤਾਂ ਬੋਲਦੇ ਚੱਲਦੇ ਸਾਰਾ ਕੁਛ। ਇਹੋ ਜਿਹੀ ਕੋਈ ਹਾਲ ਚਾਲ ਪੁੱਛਦਾ ਸੀ, ਦਵਾਈ ਦਾਰੂ ਵੀ ਮੈਨੂੰ ਦਵਾ ਕੇ ਲਿਆਉਂਦਾ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀ। ਪਰ ਇਹਨਾਂ ਦਾ ਕਲੇਸ਼ ਸੀ ਨਾ ਜਿਹੜਾ ਦੁਖੀ ਉਹ ਇਹਨਾਂ ਤੋਂ ਸੀਗਾ। ਕਿ ਮੈਨੂੰ ਦੱਸਦਾ ਹੁੰਦਾ ਸੀ, ਆਂਦਾ ਬਾਪੂ ਮੈਂ ਕਰਾਂ ਤਾਂ ਕੀ ਕਰਾਂ ਹੁਣ, ਨਾ ਤਾਂ ਜੇ ਮਾਂ ਦੀ ਸੁਣਦਾ ਤਾਂ ਵੀ ਔਖਾ, ਜੇ ਘਰ ਵਾਲੀ ਦੀ ਸੁਣਦਾ ਤਾਂ ਵੀ ਔਖਾ। ਇਹਨਾਂ ਦੀ ਮੈਨੂੰ ਸਮਝ ਨਹੀਂ ਆਈ ਅਜੇ ਤੱਕ। ਆਂਢ ਗੁਆਂਢ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਕੀ ਕੁੱਤੀ ਕਲੇਸ਼ ਕਰਦੀਆਂ ਇਹ ਸਾਰਾ ਦਿਨ ਇੱਥੇ ਘਰੇ।
ਗੱਲ ਨਾਲ ਮੈਂ ਸਹਿਮਤ ਹਾਂ ਜੀ। ਫਿਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਦੀ ਕਾਲ ਡਿਟੇਲ, ਜਿਵੇਂ ਇਹ ਕਹਿੰਦੀਆਂ ਕਿ ਪਤਾ ਹੀ ਨਹੀਂ, ਪੁਲਿਸ ਨੇ ਕੁਝ ਕੀਤਾ ਹੀ ਨਹੀਂ।
ਕੁਛ ਨਹੀਂ ਕੀਤਾ ਜੀ ਪੁਲਿਸ ਨੇ। ਮੈਂ ਤਾਂ ਆਪ ਗੋਡਿਆਂ ਤੋਂ ਆ ਰਹੀ ਹਾਂ, ਮੈਂ ਕਿੱਥੇ ਮਗਰ ਮਗਰ ਤੁਰਿਆ ਫਿਰਾਂ।
ਹੂੰ
ਗੱਲ ਤਾਂ ਸਾਰੀ ਪੁਲਿਸ ਵਾਲਿਆਂ ਨੂੰ ਵੀ ਪਤਾ ਲੱਗ ਗਿਆ, ਆਂਢੋ ਗੁਆਂਢੋ ਜਦੋਂ ਪੁੱਛਿਆ ਉਹਨਾਂ ਨੇ, ਘਰ ਦਾ ਕਲੇਸ਼ ਹੈ, ਉਹ ਹੁਣ ਕਿਹਦੇ ਜੁੰਮੇ ਲਾ ਦੇਣ।
ਹੂੰ ਹੂੰ
ਅੱਗੇ ਤਾਂ ਮੇਰੇ ਕੋਲੇ ਬਿੰਦ ਬੈਠ ਹੀ ਜਾਂਦਾ ਸੀਗਾ, ਹੁਣ ਤਾਂ ਦਸ ਦਿਨ ਵੀਹ ਦਿਨ ਹੋ ਗਏ ਮੇਰਾ ਹਾਲ ਵੀ ਨਹੀਂ ਪੁੱਛਿਆ ਸੀ ਉਹਨੇ। ਇਹ ਇਹ ਇਹਦੇ ਕਲੇਸ਼ ਦੇ ਮਾਰਿਆ ਨਹੀਂ, ਇਹਨਾਂ ਦੇ ਪੈਰੋਂ ਹੀ ਹੋਇਆ ਜੋ ਕੁਛ ਉਹ ਹੋਇਆ, ਇਹਨਾਂ ਦੇ ਪੈਰੋਂ ਹੀ ਘਰੋਂ ਗਿਆ ਉਹ। ਪੁਲਿਸ ਵਾਲੇ ਕਿਹਦੇ ਜੁੰਮੇ ਪਾ ਦੇਣ।
ਮਾਮਲਾ ਕੁਝ ਹੋਰ ਨਿਕਲਦਾ ਦਿਸ ਰਿਹਾ। ਇਹ ਬਹੁਤਾਤ ਗਿਣਤੀ ਵਿੱਚ ਹੁੰਦਾ, ਘਰਾਂ ਦੇ ਵਿੱਚ ਲੜਾਈ ਕਲੇਸ਼ ਹੁੰਦਾ, ਪਰ ਜਦੋਂ ਬੰਦਾ ਘਰ ਛੱਡ ਕੇ ਚਲਾ ਜਾਂਦਾ ਜਾਂ ਇਹ ਘਟਨਾਵਾਂ ਘਟਦੀਆਂ, ਉਦੋਂ ਅਸੀਂ ਬਹੁਤ ਸਾਰਾ ਜ਼ੋਰ ਇਹ ਚੀਜ਼ਾਂ ਤੇ ਲਾਉਣੇ ਆ, ਉਦੋਂ ਅਸੀਂ ਹਮਦਰਦੀ ਦਿਖਾਉਣੇ ਆ। ਪਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀਰ ਬਾਈ ਜੀ ਨੇ ਕਿ ਸਾਡੇ ਆਂਢ ਗੁਆਂਢ ਨੂੰ ਵੀ ਪਤਾ ਵੀ ਇਹ ਨੂੰਹ ਸੱਸ ਦੀ ਲੜਾਈ ਕਲੇਸ਼ ਇੰਨਾ ਜ਼ਿਆਦਾ ਰਹਿੰਦਾ। ਤੁਸੀਂ ਤਾਂ ਫੋਨ ਕਰਕੇ ਮੈਨੂੰ ਇਹ ਦੱਸਿਆ ਸੀ ਵੀ ਸਾਡੇ ਘਰੇ ਕੋਈ ਲੜਾਈ ਝਗੜਾ ਨਹੀਂ ਗੁੰਮ, ਹੁਣ ਵੀ ਹੁਣ ਤੱਕ ਵੀ ਤੁਸੀਂ ਇਹੀ ਮੈਨੂੰ ਕਹਿੰਦੀਆਂ ਰਹੀਆਂ, ਪਰ ਇਹਨਾਂ ਨੇ ਇਹ ਗੱਲ ਦੱਸੀ ਹੈਗੀ।
ਤੇ ਲੜਾਈ ਝਗੜਾ ਮੇਰੇ ਨਾਲ ਤਾਂ ਉਹਦਾ ਕੋਈ ਲੜਾਈ ਝਗੜਾ ਨਹੀਂ ਆ, ਬੁੜੇ ਬੁੜੀ ਨਾਲ ਦੋਨਾਂ ਨਾਲ ਆ ਲੜਾਈ ਝਗੜਾ।
ਕਿੰਨੀਆਂ ਪੜ੍ਹੇ ਹੋ ਤੁਸੀਂ?
ਮੈਂ M A.
M A M A ਕੀਤੀ ਹੈ ਇਸ ਕੁੜੀ ਦੀ, ਠੀਕ ਹੈ, ਇਹਨਾਂ ਦੀ ਨੂੰਹ ਦੀ। ਪਰ ਬੁੜਾ ਬੁੜੀ ਸ਼ਬਦ ਕੀ ਹੋਏ? ਸਤਿਕਾਰ ਕਿੱਥੇ ਆ?
ਸਤਿਕਾਰ ਜਦੋਂ ਇਹ ਨਹੀਂ ਸਤਿਕਾਰ ਦਿੰਦੇ, ਫਿਰ ਮੇਰਾ ਕਾਹਦਾ ਸਤਿਕਾਰ?
ਮਾਤਾ ਜੀ, ਕੀ ਲੜਾਈ ਹੈ ਤੁਹਾਡੀ, ਕੀ ਜੰਗ ਹੈ ਇਹਦੇ ਨਾਲ?
ਲੜਾਈ ਕੋਈ ਨਹੀਂ, ਇਹ ਸਾਡੇ ਕੋਲੇ ਆਉਣ ਨਹੀਂ ਦਿੰਦੀ। ਬੱਚਾ ਸਾਡਾ ਸਾਡਾ ਸਹਾਰਾ ਬੁਢੇਪੇ ਦਾ, ਇਹ ਸਾਡੇ ਕੋਲੇ ਬਿਲਕੁਲ ਨਹੀਂ ਆਉਣ ਦਿੰਦੀ।
ਹੂੰ ਹੂੰ
ਇਹਨੂੰ ਬਸ ਇਹੀ ਰਹਿੰਦਾ ਵੀ ਇਹ ਇਹਨਾਂ ਨੂੰ ਪੈਸੇ ਨਾ ਦਿੰਦਾ ਹੋਵੇ, ਇਹਨਾਂ ਨੂੰ ਕੋਈ ਚੀਜ਼ ਨਾ ਦਿੰਦਾ ਹੋਵੇ, ਸਾਡੇ ਬੁਢੇਪੇ ਦੀ ਲਾਠੀ ਆ।
ਹੂੰ
ਇਹ ਹਰ ਗੱਲ ਆਪਦੇ ਨਿੱਕੀ ਨਿੱਕੀ ਆਪਦੇ ਪਿਓ ਮਾਂ ਪਿਓ ਨੂੰ ਦੱਸਦੀ ਆ। ਜਿੱਥੋਂ ਇਹ ਲੜਾਈ ਪੈਂਦੀ ਆ, ਇਹਦੇ ਕੋਈ ਘਰ ਦੇ ਵਿੱਚ ਗੱਲ ਹੋ ਜਾਂਦੀ ਹੈ, ਇਹਨੇ ਜਦੀ ਫੋਨ ਲਾ ਕੇ ਠਾ ਉੱਥੇ ਠਾ ਉੱਥੇ। ਬਸ ਇਹਨੇ ਪੇਕਿਆਂ ਦੇ ਵੱਲ ਸਾਰਾ ਰੁਝਾਨ ਆ, ਸਾਡੇ ਵੱਲ ਇਹਨੇ ਕਦੇ ਅੱਜ ਤੱਕ ਸਾਨੂੰ ਚਾਹ ਤੱਕ ਨਹੀਂ ਪੁੱਛੀ।
ਇਹੀ ਗੱਲ ਆ ਬਈ।
ਤੇ ਫਿਰ ਉਹ ਮੇਰੇ ਜੇ ਜੇ ਇਹਨਾਂ ਦੀ ਇਕਲੌਤੀ ਸਹਾ ਸਹਾਰਾ ਠੀਕ ਆ ਉਹ ਆ, ਤੇ ਮੈਂ ਵੀ ਮੇਰੇ ਮਾਪਿਆਂ ਦੀ ਇਕੱਲੀ ਆ, ਤੇ ਫਿਰ ਮੈਂ ਉਹਨਾਂ ਨੂੰ ਫੋਨ ਨਾ ਲਾਵਾਂ? ਹੁਣ ਇਹ ਤਾਂ ਐਂ ਕਹਿੰਦੇ ਵੀ ਫੋਨ ਨਾ ਲਾ।
ਫੋਨ ਤੋਂ ਰੋਕਦੇ ਹੋ ਤੁਸੀਂ?
ਨਹੀਂ, ਫੋਨ ਤੋਂ ਅਸੀਂ ਰੋਕਦੇ ਨਹੀਂ। ਹਾਂ, ਜੋ ਕੋਈ ਗੱਲਬਾਤ ਆ ਤੁਸੀਂ ਆਪਦੇ ਮਾਂ-ਬਾਪ ਦਾ ਹਾਲ ਚਾਲ ਪੁੱਛੋ, ਸਾਰਾ ਕੁਝ ਕਰੋ।
ਹੂੰ
ਇਹ ਮਤਲਬ ਥੋੜੀ ਆ ਵੀ ਘਰੇ ਕੋਈ ਲੜਾਈ ਝਗੜਾ ਕੋਈ ਕੁਛ ਹੁੰਦਾ ਤੁਸੀਂ ਆਪਦੇ ਮਾਂ-ਪਿਓ ਨੂੰ ਦੱਸੋ।
ਇਹ ਗੱਲ ਜ਼ਰੂਰ ਹੁੰਦੀ ਆ, ਅੱਜ ਘਰਾਂ ਦੇ ਉੱਜੜਨ ਦੀ ਕਹਾਣੀ ਹੀ ਇਹ ਆ ਜ਼ਿਆਦਾ। ਸਭ ਤੋਂ ਵੱਡਾ ਕਾਰਨ ਆ ਫੋਨ, ਮੋਬਾਈਲ ਫੋਨ, ਠੀਕ ਆ। ਗਾ ਮਾੜੀ ਜਿਹੀ ਗੱਲ ਹੋਈ ਘਰੇ ਚੱਕ ਕੇ ਰਿਸ਼ਤੇਦਾਰਾਂ ਨੂੰ ਠੋਕਿਆ, ਫੋਨ ਲਾਤਾ। ਇਹ ਜ਼ਿਆਦਾ ਹੁੰਦਾ ਜਦੋਂ ਤੁਹਾਡੇ ਘਰੇ ਕੋਈ ਗੱਲਬਾਤ ਹੁੰਦੀ ਆ, ਉਦੋਂ ਫੋਨ ਘੁਮਾਉਣੀ ਆ ਤੂੰ।
ਇਹ ਤਾਂ ਬਹਾਨਾ ਹੈਗਾ, ਠੀਕ ਹੈ।
ਹੂੰ
ਮੈਂ ਤੁਹਾਨੂੰ ਦੱਸਦੀ ਆ ਮੇਨ ਗੱਲ, ਇਹ ਇਹ ਮੈਨੂੰ ਵਸਣ ਹੀ ਨਹੀਂ ਦਿੰਦੇ। ਇਹ ਤਾਂ ਕਹਿੰਦੇ ਆ ਵੀ ਇਹ ਕਦੋਂ ਠੀਕ ਹੈ ਘਰ ਛੱਡ ਕੇ ਵਗ ਜੇ ਕਿਸੇ ਟਾਈਮ, ਬਸ ਇਹਨਾਂ ਨੂੰ ਤਾਂ ਐਂ ਆ ਵੀ ਇਹ ਦਿਸੇ ਨਾ ਸਾਨੂੰ ਵਿਹੜੇ 'ਚ ਫਿਰਦੀ।
ਨਹੀਂ ਦੇਸੇ ਨਾ। ਹੁਣ ਤੁਸੀਂ ਇਹ ਦੇਖੋ, ਆ ਬੱਚੇ ਦਾ ਕੀ ਕਸੂਰ ਹੈ ਜੇ ਕੱਲ ਨੂੰ ਤੁਸੀਂ ਜਾਂਦੇ ਹੋ?
ਤੇ ਬੱਚਾ ਮੇਰਾ, ਮੈਂ ਨਾਲ ਲੈ ਕੇ ਜਾਊਂਗੀ।
ਦੇਖੋ, ਇਹ ਇਹ ਤਾਂ ਇੱਥੋਂ ਤੱਕ ਤੁਹਾਡੀਆਂ ਗੱਲਾਂ ਹੋਈਆਂ ਪਈਆਂ। ਤੁਸੀਂ ਹਜੇ ਹਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਸਾਡੀ ਖਬਰ ਲਾਓ, ਸਾਡਾ ਬੱਚਾ ਸਾਨੂੰ ਲੱਭ ਜੇ, ਐਂ ਕਰ ਜੇ। ਕਦੇ ਉਹਦੇ ਮਨ ਦਾ, ਕਦੇ ਤੁਸੀਂ ਉਹਨੂੰ ਬਹਾ ਕੇ ਪੁੱਛਿਆ ਆਪਦੇ ਜਵਾਕ ਨੂੰ ਵੀ ਭਾਈ ਤੇਰੇ ਮਨ ਤੇ ਕੀ ਬੀਤਦੀ ਆ, ਤੂੰ ਬਾਹਰ ਕੰਮ ਕਰਦਾ ਕਿਵੇਂ ਆ, ਔਖਾ ਸੌਖਾ, ਕਦੇ ਪੁੱਛਿਆ?
ਉਹ ਕਹਿੰਦਾ ਵੀ ਮੈਨੂੰ ਨਹੀਂ ਬੋਲਣ ਦਿੰਦੀ ਇਹ। ਇਹ ਹਾਂ, ਇਹ ਮੈਨੂੰ ਨਹੀਂ ਬੋਲਣ ਦਿੰਦੀ, ਇਹ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਣ ਦਿੰਦੀ ਉਹਨੂੰ।
ਇਹ ਗੱਲ ਕਹਿੰਦਾ
ਬੱਚਾ ਹੁਣ ਜਾਊਗਾ, ਇਹ ਨਹੀਂ ਜਾਣ ਦਿੰਦੀ।
ਕਿਉਂ ਬਈ?
ਇਹ ਤਾਂ ਸਾਰ
ਤੁਸੀਂ ਇੱਕ ਮਿੰਟ, ਇੱਕ ਮਿੰਟ ਜੀ, ਤੁਸੀਂ ਕਦੇ ਇਹ ਇਹ ਗੱਲ ਉਹਨੂੰ ਇਹ ਰੋਕਿਆ ਵਾ ਵੀ ਤੂੰ ਆਪਦੇ ਮਾਂ ਨੂੰ ਨਹੀਂ ਬੁਲਾਉਣਾ, ਆਪਦੇ ਪਿਓ ਨੂੰ ਨਹੀਂ ਬੁਲਾਉਣਾ?
ਬੁਲਾਵੇ ਜੀ ਸਦਕੇ ਬੁਲਾਵੇ। ਹੁਣ ਜਦੋਂ ਅੱਡ ਬੈੱਡ ਆ ਸਾਡੇ ਨਾਲੋਂ, ਫਿਰ ਉਹ ਇਹਨਾਂ ਨੂੰ ਖਰਚਾ ਕਿਉਂ ਦਿੰਦਾ? ਮੈਂ ਤਾਂ ਇਹ ਗੱਲ ਤੋਂ ਪੁੱਛਦੀ ਆ ਵੀ ਕਿਉਂ ਖਰਚਾ ਦਿੰਦਾ ਇਹਨਾਂ ਨੂੰ, ਜਦੋਂ ਅੱਡ ਬੈੱਡ ਆ ਦੋਨੇ ਜਾਣੇ ਆਪਦੀਆਂ ਖਾਣ ਪਕਾਉਣ, ਸਾਨੂੰ ਕੀ ਹੈਗਾ?
ਅੱਡ ਵੇਡ ਇਹ ਗੱਲ ਨਾ ਮੈਂ ਤੇਰੀ ਨਾਲ ਇੱਕ
ਅਸੀਂ ਹੁਣ ਖਰਚਾ ਕਿੱਥੋਂ ਲਿਆਈਏ? ਅਸੀਂ ਦੱਸੋ ਖਰਚਾ ਕਿੱਥੋਂ ਲਿਆਈਏ? ਪੜ੍ਹਾਇਆ ਲਿਖਾਇਆ ਉਹਨੂੰ, ਕੰਮਾਂ ਤੇ ਲਾਇਆ, ਵਿਆਹ ਤਾਂ ਅਸੀਂ ਆਪਦੇ ਸੁੱਖ ਵਾਸਤੇ ਵਿਆਹਿਆ ਵੀ ਸਾ ਚਲੋ ਨੂੰਹ ਆਊਗੀ ਸਾਡੀ ਸੇਵਾ ਕਰੂਗੀ। ਤੂੰ ਤਾਂ ਕਹਿੰਦੀ ਇਹ ਖਰਚਾ ਹੀ ਨਾ ਦੇਵੇ। ਹੁਣ ਮੈਂ ਬੁੱਢੇ ਬੁਢਾਪੇ ਕਿੱਥੋਂ ਲਿ- ਲਿਆਵਾਂ ਕਮਾ ਕੇ? ਅਸੀਂ ਤਾਂ ਉਸੇ ਤੋਂ ਹੀ ਲੈਣਾ।
ਤੈਨੂੰ ਇਹ ਬੱਚੇ ਦਾ ਕਿੰਨਾ ਕੁ ਮੋਹ ਆਉਂਦਾ ਆਪਦੇ ਦਾ?
ਮੇਰਾ ਮੇਰਾ ਆਪਦਾ ਜਵਾਕ ਆ, ਮੈਨੂੰ ਮੋਹ ਆਊਗਾ।
ਮੋਹ ਆਊਗਾ ਤਾਂ ਫਿਰ ਇਹਨਾਂ ਨੂੰ ਵੀ ਆਊ, ਇਹਨਾਂ ਦਾ ਵੀ ਉਹ ਜਵਾਕ ਆਗਾ।
ਇਹ ਸਭ ਕਹਿਣ ਦੀਆਂ ਗੱਲਾਂ, ਠੀਕ ਹੈ।
ਹੂੰ ਹੂੰ
ਤੁਸੀਂ ਸਾਡੇ ਘਰੇ ਨਹੀਂ ਹੁੰਦੇ। ਜਦੋਂ ਜਦੋਂ ਉਹ ਕੰਮ ਤੋਂ ਆ ਜੇ, ਠੀਕ ਹੈ, ਪਾਣੀ ਦੀ ਘੁੱਟ ਬਾਅਦ ਚ ਪੀਂਦਾ ਗਾ, ਪਹਿਲਾਂ ਉਹਦੇ ਕੰਨ ਭਰਨੇ ਸਟਾਰਟ ਕਰ ਦੂਗੀ ਇਹ ਵੀ ਅੱਜ ਤੇਰੇ ਘਰ ਨਹੀਂ ਐਂ ਕੀਤਾ, ਅੱਜ ਉਹ ਕੀਤਾ। ਵੀ ਤੂੰ ਉਹਨੂੰ ਬੈਠ ਤਾਂ ਲੈਣ ਦੇ, ਉਹਨੂੰ ਸਾਹ ਤਾਂ ਲੈਣ ਦੇ।
ਇਹ ਇਹ ਤਾਂ ਮਾਤਾ ਤਾਂ ਕਹਿੰਦੀ ਵੀ ਇਹ ਭਰਦੀ ਹੈ।
ਹੁਣ ਮਾਂ ਤਾਂ ਤਾਂ ਭਲੀ ਮਾਨਸੀ ਲੱਗੂਗੀ ਤੁਹਾਨੂੰ ਹੁਣ ਕੈਮਰੇ ਮੂਹਰੇ ਨਾ, ਭਲੀ ਮਾਨਸੀ ਲੱਗੂਗੀ, ਮੈਨੂੰ ਪਤਾ ਜਿਹੜਾ ਬਾਅਦ ਚ ਮੇਰੇ ਨਾਲ ਕਰਦੀ।
ਕਿਉਂ ਮਾਤਾ, ਕੀ ਗੱਲਾਂ ਕਰਦੇ ਹੋ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ।
ਅਸੀਂ ਅਸੀਂ ਬੱਚੇ ਨੂੰ ਇਹ ਸੰਸਕਾਰ ਵੀ ਨਹੀਂ ਦਿੱਤੇ, ਪਰ ਇਹ ਆਪਦੇ ਜਿੰਨਾ ਵੀ ਹੁੰਦਾ ਗੁੱਸਾ ਸਾਰਾ ਉਹਦੇ ਤੇ ਕੱਢਦੀ ਆ।
ਇੱਕ ਮਿੰਟ, ਮੈਂ ਇਹਨੂੰ ਮੈਂ ਇਹਨੂੰ ਪਾਇਆ, ਮੈਂ ਮੈਂ ਆ ਕੇ ਕਰਦੀ ਆ ਗੱਲ, ਇੱਕ ਮਿੰਟ, ਕਰੋ ਕਰੋ ਤੁਸੀਂ ਕਰੋ।
ਵੇਖੋ ਵੇਖੋ ਤੁਸੀਂ ਹੁਣ ਇੱਥੇ ਇਹ ਬਾਹਲੇ ਘਰਾਂ ਦੀ ਕਹਾਣੀ ਆ, ਕੱਲੀ ਇਹ ਕਹਾਣੀ ਨਹੀਂ, ਕੋਈ ਇਸ ਤਰੀਕੇ ਦੀ ਕਹਾਣੀ ਨਹੀਂ ਇਹ ਵੀ ਕੱਲੀ ਇਸ ਘਰ ਦੀ ਆ, ਠੀਕ ਆ। ਜਵਾਕ ਆ ਜਿਹੜਾ ਇਹਨਾਂ ਦਾ ਮੁੰਡਾ, ਇਹਦੇ ਘਰ ਵਾਲਾ ਨਿੱਕਾ ਜਿਹਾ ਬੱਚਾ ਵੇਖ ਲਾ, ਉਹ ਘਰੋਂ ਚਲਾ ਗਿਆ, ਉਹ ਕੀ ਪਤਾ ਕਿੱਥੇ ਗਿਆ, ਕਿਹੜੀ ਹਾਲਤ 'ਚ ਆ, ਕਿੱਥੇ ਬੈਠਾ ਹੋਊਗਾ, ਠੀਕ ਆ। ਮੈਨੂੰ ਇੱਕ ਗੱਲ ਦੱਸੋ ਤੁਸੀਂ, ਤੁਹਾਡੇ ਨਾਲ ਕਦੇ ਆ ਕੇ ਬੈਠ ਕੇ ਕਦੇ ਗੱਲ ਕਰਦਾ ਸੀ? ਤੁਸੀਂ ਕਦੇ ਪੁੱਛਿਆ ਵੀ ਵੇਖੋ, ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣਾ ਵੀ ਜਦੋਂ ਬੰਦਾ ਬਾਹਰੋਂ ਕੰਮ ਕਰਕੇ ਆਉਂਦਾ, ਬਾਹਰ ਦੀ ਉਹਨੂੰ ਟੈਨਸ਼ਨ, ਸਾਰੀਆਂ ਗੱਲਾਂ ਬਾਤਾਂ ਦੀ ਟੈਨਸ਼ਨ ਹੁੰਦੀ ਹੈ ਹਨਾ, ਕਦੇ ਉਹਦਾ ਦੁੱਖ ਵੀ ਪੁੱਛਿਆ ਬਾ ਕੇ?
ਦੱਸਦਾ ਹੁੰਦਾ, ਦੱਸਦਾ ਹੁੰਦਾ। ਮੈਂ ਬੰਦੇ ਨੂੰ ਤਾਂ ਬੰਦੇ ਨੂੰ ਪਤਾ ਹੁੰਦਾ ਵੀ ਇਹ ਬਾਹਰੋਂ ਕੰਮ ਕਰਕੇ ਥਕਾ ਥੱਕ ਕੇ ਆਉਂਦਾ, ਘਰੇ ਆਏ ਨੂੰ ਕੋਈ ਚਾਹ ਪਾਣੀ ਰੋਟੀ ਪਾਣੀ ਚੰਗਾ ਮਿਲੇ।
ਹੂੰ।
ਪਰ ਇਹਨਾਂ ਦਾ ਕੀ ਆ, ਆਉਣ ਸਾਰ ਕਮਰੇ 'ਚ ਵਾੜ ਲੈਂਦੀ ਉਹਨੂੰ, ਉਹ ਪਤਾ ਨਹੀਂ ਕੀ ਪੜ੍ਹਾਉਂਦੀ ਉਹਨੂੰ, ਕੀ ਪੜ੍ਹਾਉਂਦੀ।
ਹੂੰ।
ਉਹ ਫਿਰ ਕਿਤੇ ਤਾਂ ਗੁੱਸਾ ਪੀ ਜਾਂਦਾ, ਕਿਤੇ ਫਿਰ ਸਾਨੂੰ ਹੀ ਬੋਲਣ ਲੱਗ ਜਾਂਦਾ ਸੀਗਾ, ਗੁੱਸੇ 'ਚ ਆ ਕੇ ਸਾਨੂੰ ਹੀ ਬੋਲਣ ਲੱਗ ਜਾਂਦਾ।
ਹੂੰ।
ਅਸੀਂ ਹੁਣ ਵਿਚਾਰੇ ਨੂੰ ਕੀ ਕਹਿਣਾ ਸੀਗਾ, ਸਾਨੂੰ ਤਾਂ ਪਤਾ ਸੀ ਉਹ ਉਂਗਲੀ ਤੇ ਚੜ੍ਹ ਪੱਟੀਆਂ ਪੜ੍ਹੀਆਂ।
ਪੱਟੀਆਂ ਪੱਟੀ ਨਹੀਂ, ਪੱਟੀਆਂ ਪੱਟੀਆਂ ਮੈਂ
ਇੱਕ ਮਿੰਟ,
ਹਾਂ, ਹੋਰ
ਪੜਾਉਣੀ ਆ, ਇੱਕ ਮਿੰਟ, ਪੱਟੀਆਂ ਮੈਂ ਪੜਾਉਣੀ ਆ, ਪੱਟੀਆਂ ਇਹ ਪੜਾਉਂਦੇ ਦੋਨੇ।
ਕਾਹਦੀਆਂ ਕਾਹਦੀਆਂ ਪੱਟੀਆਂ ਪੜਾਉਂਦੇ?
ਇਹ ਇਹ ਫਿਰ ਇਹਨਾਂ ਨੂੰ ਵੀ ਪੁੱਛੋ ਵੀ ਮੈਂ ਕਾਹਦੀਆਂ ਪੱਟੀਆਂ ਪੜਾਉਣੀਆਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ।
ਇੱਕ ਮਿੰਟ ਜੀ। ਨਹੀਂ, ਹੁਣ ਇਹ ਤਾਂ ਕਹਿੰਦੇ ਵੀ ਤੁਸੀਂ ਪੱਟੀਆਂ ਪੜਾਉਣੇ ਹੋ ਆਪਦੇ ਜਵਾਕ ਨੂੰ।
ਨਹੀਂ ਜੀ, ਅਸੀਂ ਨਹੀਂ ਬਣਾਉਂਦੇ, ਅਸੀਂ ਪਾਲ ਪਲੋਸ ਕੇ ਇੰਨਾ ਵੱਡਾ ਕਰਕੇ ਇਹਦੇ ਹਵਾਲੇ ਕੀਤਾ।
ਨਹੀਂ, ਹੁਣ ਲੜਾਈ ਐਂ ਦੱਸੋ, ਲੜਾਈ ਘਰ 'ਚ ਕਿਹੜੀ ਗੱਲ ਦੀ ਲੜਾਈ ਆ?
ਲੜਾਈ ਇਹ ਇਹ ਲੜਾਈ ਦੇਖੋ ਜੀ, ਇਹ ਕਹਿੰਦੀ ਨਾ ਤਾਂ ਮਾਂ ਪਿਓ ਨੂੰ ਪੁੱਛ, ਨਾ ਮਾਂ ਬਾਪ ਦੇ ਕੋਲੇ ਆ ਕੇ ਬੈਠ।
ਹੂੰ। ਹੂੰ।
ਇਹ ਕਹਿੰਦੀ ਆ ਵੀ ਸਾਡਾ ਹੀ ਹੈ ਜੋ ਕੁਛ ਆ ਉਹ, ਵੀ ਇਹਨਾਂ ਦਾ ਕੁਛ ਵੀ ਨਹੀਂ।
ਹੂੰ। ਦੱਸੋ ਭਾਈ।
ਸਾ ਮੇ ਤੇ ਫਿਰ ਹੁਣ ਜਦੋਂ ਵਿਆਹਿਆ ਗਿਆ, ਹੁਣ ਤੱਕ ਇਹਨਾਂ ਕੋਲ ਹੀ ਸੀ, ਹੁਣ ਤੱਕ ਫਿਰ ਸਾਂਭਿਆ ਇਹਨਾਂ ਨੇ, ਚਲੋ ਠੀਕ ਹੈ ਮੈਂ ਮੰਨ ਗਈ, ਪੱਚੀ ਸਾਲ ਦਾ ਕਰਤਾ, ਠੀਕ ਹੈ, ਹੁਣ ਜਦੋਂ ਵਿਆਹ ਤਾਂ ਤੇ ਫਿਰ ਅਗਲਾ ਅੱਡ ਬੈਡ ਹੋਊਗਾ।
ਹੂੰ। ਹੂੰ। ਨਹੀਂ, ਅੱਡ ਬੈੱਡ ਇੱਕ ਇੱਕ ਇਹ ਹੁੰਦਾ ਵੀ ਬੰਦੇ ਜਦੋਂ ਮੈਂ ਕਹਿੰਦਾ ਨਹੀਂ ਬਹਿ ਹੁੰਦਾ, ਭਲਾ ਪੰਜ ਭਰਾ ਹੁਣ ਉਹ ਇਕੱਠੇ ਖਾ ਲੈਂਦੇ ਆ ਰੋਟੀ, ਜਦੋਂ ਬੀਬੀਆਂ ਆ ਜਾਂਦੀਆਂ ਉਦੋਂ ਬਾਅਦ ਹੀ ਇਹ ਕੰਮ ਸ਼ੁਰੂ ਹੁੰਦਾ। ਵੇਖੋ ਹੁਣ ਤੇਰਾ ਵੀ ਇਹ ਪੱਕਾ ਕਬਜ਼ਾ ਹੋ ਗਿਆ ਵੀ ਇਹਨੂੰ ਉਸ ਪਾਸੇ, ਜੇ ਕੱਲ ਨੂੰ ਤੁਹਾਡੇ ਤੇ ਵੀ ਬੁਢਾਪਾ ਆਉਣਾ।
ਕਬਜ਼ਾ ਵੀ ਮੇਰਾ, ਰਜਿਸਟਰੀ ਵੀ ਮੇਰੀ ਹੈ, ਉਹ ਤਾਂ ਮੇਰਾ, ਮੈਂ ਤਾਂ ਬੈਠਣ ਨਹੀਂ ਦਿੰਦੀ ਇਹਨਾਂ 'ਚ।
ਹੂੰ। ਹੂੰ। ਨਹੀਂ ਕਿਉਂ, ਕੋਈ ਗਲਤੀ ਹੋਵੇ, ਕੋਈ ਕਮੀ, ਇਹ ਕੀ ਕਹਿੰਦੇ ਆ?
ਜਿੱਦੇ ਜਿੱਦੇ ਉਹ ਇਹਨਾਂ ਕੋਲੇ ਬਹਿ ਜਾਂਦਾ, ਠੀਕ ਹੈ, ਉਹਦੇ ਮੇਰੇ ਨਾਲ ਉਹਨੇ ਲੜਾਈ ਕਰਨੀ ਕਰਨੀ ਹੈ। ਪਤਾ ਨਹੀਂ ਉਹਨੂੰ ਕੀ ਇਹੋ ਜਿਹੀਆਂ ਪੱਟੀਆਂ ਪੜਾਉਂਦੀ ਉਹਦੀ ਮਾਂ, ਮੈਨੂੰ ਨਹੀਂ ਪਤਾ। ਉਦਾਂ ਹੀ ਆ ਕੇ ਮੇਰੇ ਨਾਲ ਕਲੇਸ਼ ਕਰਦਾ।
ਇਹ ਕਹਿੰਦੀ ਵੀ ਜਦੋਂ ਮਾੜੀ ਮੋਟੀ ਲੜਦੀ ਏ, ਇਹ ਪੇਕਿਆਂ ਨੂੰ ਫੋਨ ਲਾਉਂਦੀ ਆ।
ਤੇ ਪੇਕਿਆਂ ਨੂੰ ਮੈਂ ਲਾਉਂਗੀ, ਮੇਰੇ ਪੇਕਿਆਂ ਨੂੰ ਹੀ ਲਾਉਂਗੀ, ਹੋਰ ਮੈਂ ਕਿੱਥੇ ਜਾਊਂਗੀ?
ਕਿਉਂ ਬਈ, ਕੀ ਪੱਟੀਆਂ ਇਹੋ ਜਿਹੀਆਂ ਕੀ? ਹੁਣ ਲੜਾਈ ਤੁਹਾਡੀ ਨੂੰਹ ਸੱਸ ਦੀ ਹੈ ਕਿਹੜੀ ਗੱਲ ਤੋਂ? ਬਸ ਮੁੰਡੇ ਪਿੱਛੇ ਵੀ ਇਹ ਕਹਿੰਦੀ ਹੈ ਤੁਹਾਡੇ ਕੋਲੇ ਨਾ ਬੈਠੇ, ਤੁਸੀਂ ਆਨੇ ਵੀ ਸਾਡੇ ਕੋਲੇ ਬੈਠੇ।
ਹਾਂਜੀ, ਬਸ ਜੇ ਇਹ ਸਿਆਣੀ ਹੋਵੇ, ਇਹ ਸਾਡੇ ਵਿੱਚ ਬੈਠੇ, ਨਾਲ ਲੈ ਕੇ ਬੈਠੇ ਵੀ ਚਲੋ ਮਾਂ ਬਾਪ ਨੂੰ ਪੁੱਛ, ਇਹਨੂੰ ਸਿਆਣੀ ਬਣਨਾ ਚਾਹੀਦਾ, ਕੱਲ ਨੂੰ ਇਹਦੇ ਵੀ ਬੱਚਾ ਵਾ।
ਹੂੰ। ਕੀ ਐਡਾ ਕਿੱਡਾ ਕਾ ਕੰਮ ਆ ਤੁਹਾਡਾ ਘਰ ਦਾ, ਕੀ ਕੰਮ ਆ?
ਸਾਡੇ ਕੰਮ ਕੋਈ ਨਹੀਂ, ਅਸੀਂ ਤਾਂ ਆਪਦਾ ਕਰਦੇ ਆ, ਇਹਨੇ ਆਪਦਾ ਕਰਨਾ ਜਦੋਂ ਅਲੱਗ ਹੀ ਆ।
ਹੂੰ।
ਫਿਰ ਅਸੀਂ ਇਹ ਇਹ ਸਾਡੇ ਵਿੱਚ ਨਹੀਂ ਇੰਟਰਫੇਅਰ ਕਰਦੇ, ਅਸੀਂ ਇਹਦੇ ਵਿੱਚ ਨਹੀਂ ਕਰਦੇ ਵੀ ਚਲੋ ਜਵਾਕ ਖੁਸ਼ ਰਵੇ, ਜਿਵੇਂ ਰਵੇ ਖੁਸ਼ ਰਵੇ, ਅਸੀਂ ਉਹਨੂੰ ਸੁਖੀ ਵਸਦਾ ਦੇਖਦੇ ਹਾਂ ਵੀ ਸੁਖੀ ਵਸੇ ਉਹ, ਪਰ ਇਹ ਨਹੀਂ ਬਹਿਣ ਦਿੰਦੀ।
ਤੁਸੀਂ ਤੁਸੀਂ ਸੋਚੋ, ਅੱਜ ਕਿਸੇ ਵੀ ਘਰ ਦੇ ਵਿੱਚ ਕੋਈ ਪਸ਼ੂ ਨਹੀਂ, ਕੋਈ ਉਹ ਨਹੀਂ ਹਨਾ ਵੀ ਆਪਾਂ ਗੋਹਾ ਸਿੱਟਣਾ, ਆਹ ਕਰਨਾ। ਪਹਿਲਾਂ ਤੁਸੀਂ ਵੇਖੋ ਜੇ ਮੈਂ ਕਹਿੰਦਾ ਵੀ ਪੰਜ ਪੰਜ ਛੇ ਛੇ ਭਰਾ ਹੁੰਦੇ ਸੀ, ਉਹਨਾਂ ਚੋਂ ਇੱਕ ਵਿਆਹਿਆ ਹੁੰਦਾ ਸੀ, ਉਹ ਜਿਹੜੀ ਬੀਬੀ ਵਿਆਹ ਕੇ ਘਰੇ ਆ ਜਾਂਦੀ ਸੀ ਉਹੀ ਕੂੜਾ ਸਿੱਟਦੀ, ਉਹੀ ਸਾਰਾ ਕੁਛ ਕਰਦੀ, ਪਸ਼ੂਆਂ ਨੂੰ ਸਾਂਭਦੀ, ਰੋਟੀ ਪਾਣੀ ਸਾਰਾ ਕੁਛ ਕਰਨਾ ਸੀ। ਅੱਜ ਤੇ ਹੈ ਹੀ ਕੁਛ ਨਹੀਂ, ਹਰ ਚੀਜ਼ ਮੁੱਲ ਦੀ ਆ, ਫੇਰ ਵੀ ਬਣਦੀ ਨਹੀਂ, ਫੇਰ ਵੀ ਪਤਾ ਨਹੀਂ ਕੀ ਹੋਇਆ ਪਿਆ। ਹੁਣ ਮਾਮਲਾ ਵੇਖੋ ਕੀ ਨਿਕਲਿਆ ਵਿੱਚੋਂ, ਮੁੰਡਾ ਗੁੰਮਸ਼ੁਦਾ ਕਿੱਥੇ ਚਲਾ ਗਿਆ। ਆਪਾਂ ਨੂੰ ਇਹ ਹੁੰਦਾ ਵੀ ਕਿਸੇ ਨੇ ਚੱਕ ਲਿਆ, ਦੁਸ਼ਮਣੀਆਂ ਕੀ ਪੈਰ ਬਾਈਆਂ ਹੋਣਗੀਆਂ, ਪਰ ਗੱਲ ਇਹ ਆ ਹੁਣ ਲੜਾਈ ਤੁਹਾਡੀ ਬਸ ਇਸੇ ਗੱਲ ਦੀ ਆ ਕਿ ਤੁਸੀਂ ਆਪਦੀਆਂ ਚਾਰ ਰੋਟੀਆਂ ਲਾਉਣੀਆਂ, ਇਹਨਾਂ ਨੇ ਆਪਦੀਆਂ। ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਇਹ ਕਹਿੰਦੇ ਵੀ ਅੱਡ ਹੋਣ ਦਾ ਇਹਦੇ ਵਿੱਚ ਹੈ ਕੀ, ਇਹਨਾਂ ਦੇ ਵੀ ਉਹ ਕੱਲਾ ਜਵਾਕ ਆ, ਠੀਕ ਆ, ਐਡਾ ਕਿੰਨਾ ਕੰਮ ਆ, ਕੱਲਾ ਰੋਟੀ ਪਾਣੀ ਆ, ਕੱਪੜੇ ਧੋਣੇ ਆ, ਲੀੜੇ ਆ, ਆਹ ਕੁਛ ਆ। ਅੱਛਾ ਇੱਕ ਗੱਲ ਹੋਰ ਦੱਸੋ ਵੀ ਕਮਾ ਕੇ ਉਹੀ ਲਿਆਉਂਦਾ, ਹੁਣ ਇਹ ਵੀ ਬੈਠੇ ਨੇ ਵੀ ਕਮਾਉਣ ਵਾਲਾ ਇਕੱਲਾ ਮੁੰਡਾ, ਉਹੀ ਸਾਰਾ ਖਰਚਾ ਚੱਲਦਾ?
ਉਹੀ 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 ਹੈ ਜੀ, ਸਾਰੀ ਕਮਾਈ ਇਹਦੇ ਹੱਥ ਤੇ ਧਰਦਾ, ਅਸੀਂ ਵਿੱਚੋਂ ਹੁਣ ਕੁਛ ਵੀ ਨਹੀਂ ਲੈਂਦੇ।
ਹਾਂ, ਮੇਰੇ ਹੱਥ ਹੀ ਧਰੂਗਾ।
ਨਹੀਂ ਧਰੂਗਾ, ਫਿਰ ਇਹਨਾਂ ਦਾ ਵੀ ਤਾਂ ਕੁਛ ਹੋਵੇ ਨਾ ਆਖਰਕਾਰ, ਜੇ ਇਹਨਾਂ ਨੇ ਪਾਲਿਆ ਪਲੋਸਿਆ ਇੱਥੋਂ ਤਾਈਂ ਲਿਆਂਦਾ, ਇਹਨਾਂ ਨੂੰ ਵੀ ਇੱਕ ਆਸ ਸੀ ਵੀ ਬੁਢਾਪੇ 'ਚ ਸਾਡਾ ਸਹਾਰਾ ਬਣੂ।
ਤੇ ਇਹਨਾਂ ਤੇ ਇਹਨਾਂ ਨੂੰ ਪੈਨਸ਼ਨ ਆਉਂਦੀ ਹੈ ਦੋਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਬਹੁਤ ਹੈ। ਇਹਨਾਂ ਨੇ ਗਾਂਧੀ ਕੀ ਕਰਨਾ ਹੋਰ, ਰੋਟੀ ਟੋਕੀ ਖਾਣਾ, ਦੋ ਰੋਟੀਆਂ ਮਿਲੀ ਤੇ ਜਾਂਦੀਆਂ, ਦੋ ਹਜ਼ਾਰ ਰੁਪਈਆ ਬਹੁਤ ਹੁੰਦਾ।
ਹੂੰ ਕਿਉਂ ਜੀ?
ਉਹ ਸ- ਇਹਨਾਂ ਲਈ ਬਹੁਤ ਆ ਜੀ, ਕਿਤੇ ਆਉਣਾ ਜਾਣਾ ਕੁਛ ਵੀ ਦਵਾਈ ਬੂਟੀ ਸੌ ਖਰਚੇ ਹੁੰਦੇ ਨੇ, ਦੋ ਹਜ਼ਾਰ ਦੇ ਨਾਲ ਘਰ ਨਹੀਂ ਚੱਲਦਾ।
ਹੂੰ ਹੂੰ ਕਿੰਨੀ ਕਿੰਨੀ ਤਨਖਾਹ ਕਿੰਨੀ ਆ ਤੁਹਾਡੇ ਘਰ?
ਚੌਦਾਂ ਹਜ਼ਾਰ ਰੁਪਇਆ।
ਚੌਦਾਂ ਹਜ਼ਾਰ ਰੁਪਈਆ। ਅੱਛਾ, ਚੌਦਾਂ ਹਜ਼ਾਰ ਰੁਪਈਆ ਉਹ ਕਮਾ ਕੇ ਲਿਆਉਂਦਾ, ਉਹਨੇ ਕਦੇ ਮਹੀਨੇ 'ਚ ਆਪਦੇ ਲਈ ਕੋਈ ਸੂਟ ਵੱਖਰਾ ਲੈ ਕੇ ਆਉਂਦਾ, ਕੋਈ ਬੂਟ ਵੱਖਰੇ ਲੈ ਕੇ ਆਉਂਦਾ, ਕੋਈ ਚੀਜ਼ਾਂ ਵੱਖਰੀਆਂ ਲੈ ਕੇ ਆਉਂਦਾ
ਨਹੀਂ, ਉਹ ਸਭ ਮੈਂ ਹੀ ਲੈ ਕੇ ਦਿੰਦੀ ਹਾਂ।
ਆਏ ਮਹੀਨੇ?
ਨਹੀਂ, ਆਏ ਮਹੀਨੇ ਤਾਂ ਨਹੀਂ, ਕੋਈ ਆਹੀ ਪੰਜ ਛੇ ਮਹੀਨਿਆਂ ਬਾਅਦ।
ਅੱਛਾ, ਪੰਜ ਛੇ ਮਹੀਨੇ ਬਾਅਦ।
ਹਾਂ,
ਉੱਦਾਂ ਸਾਰਾ ਘਰ ਦਾ ਖਰਚਾ, ਦੁੱਧ, ਰਾਸ਼ਨ ਪਾਣੀ, ਤੁਹਾਡੇ ਲੀੜੇ ਕੱਪੜੇ ਸਾਰਾ ਕੁਛ ਉਹੀ ਲਿਆਉਂਦਾ?
ਉਹੀ ਲਿਆਉਂਦਾ।
ਤੇ ਫਿਰ ਫਿਰ ਤੁਸੀਂ ਇਹ ਦੱਸੋ ਵੀ ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ, ਇਹ ਕਹਿੰਦੀ ਹੈ ਉੱਥੇ ਨਾ ਬੈਠੇ, ਤੂੰ ਕਹਿੰਦੀ ਹੈ ਇੱਥੇ ਨਾ ਬੈਠੇ। ਕਦੇ ਉਹਨੂੰ ਆਪਦੇ ਬੰਦੇ ਨੂੰ ਅੰਦਰ ਬਹਾ ਕੇ ਪੁੱਛਿਆ ਵੀ ਭਾਈ ਤੇਰਾ ਕੀ ਹਾਲ ਆ?
ਉਹ ਠੀਕ ਆ, ਉਹ ਮੈਨੂੰ ਪਤਾ ਇਹਨਾਂ ਨਾਲ ਹੀ ਲੜ ਕੇ ਗਿਆ, ਹੁਣੇ ਦੱਸਦੇ ਨਹੀਂ, ਪੱਕੀ ਗੱਲ ਹੈ, ਮੈਂ ਲਿਖ ਕੇ ਦਿੰਨੀ ਆ ਤੁਹਾਨੂੰ।
ਹੂੰ ਹੂੰ
ਮੇਰੇ ਨਾਲ ਤਾਂ ਕੋਈ ਲੜਾਈ ਨਹੀਂ ਕੀਤੀ ਉਸ ਦਿਨ, ਇਹਦੇ ਨਾਲ ਲੜ ਕੇ ਗਿਆ, ਇਹਨੂੰ ਪੁੱਛੋ ਕਿੱਥੇ।
ਤੁਹਾਡੇ ਨਾਲ ਲੜ ਕੇ?
ਨਹੀਂ, ਮੇਰੇ ਨਾਲ ਨਹੀਂ ਲੜਿਆ।
ਹੂੰ
ਇਹ ਹੁਣ ਝੂਠ ਬੋਲਦੀ ਆ।
ਹੂੰ ਹੂੰ ਹੂੰ
ਇਹਦਾ ਖਰਚਾ ਬਹੁਤ ਜ਼ਿਆਦਾ ਜਿਹੜਾ ਇਹ ਮੇਨਟੇਨ ਨਹੀਂ ਕਰ ਸਕਦਾ, ਠੀਕ ਆ।
ਹੂੰ
ਇਹ ਜਦੋਂ ਇਹ ਰਾਤ ਨੂੰ ਉੱਠ ਕੇ ਗਿਆ, ਜਦੋਂ ਇਹ ਗਿਆ ਛੇ ਵਜੇ, ਅਸੀਂ ਤਾਂ ਉਸ ਤੋਂ ਬਾਅਦ ਉੱਠੇ ਆ। ਅਸੀਂ ਬਜ਼ੁਰਗ ਆ, ਸਾਨੂੰ ਨਹੀਂ ਪਤਾ ਲੱਗਦਾ, ਅਸੀਂ ਉਸ ਤੋਂ ਬਾਅਦ ਉੱਠੇ, ਇਹਨੂੰ ਹੀ ਸਾਰਾ ਪਤਾ ਕੀ ਕਾਰਨ ਆ ਕੀ ਨਹੀਂ, ਇਹਨੂੰ ਪਤਾ ਹੋਊਗਾ। ਹੁਣ ਇਹ ਦੱਸਦੀ ਨਹੀਂ।
ਨਹੀਂ, ਖਰਚਾ ਖਰਚਾ ਮੈਨੂੰ ਕਹਿੰਦੇ ਮੇਰਾ ਖਰਚਾ ਜ਼ਿਆਦਾ, ਮੇਰਾ ਕੀ ਖਰਚਾ, ਕੀ ਖਰਚਾ ਹੁੰਦਾ ਬੁੜੀਆਂ ਦਾ?
ਹੂੰ ਹੂੰ ਹੂੰ
ਸੂਟ ਦਾ ਤੇ ਮੇਕਅਪ ਦਾ ਖਰਚਾ ਮੇਰਾ, ਹੋਰ ਮੇਰਾ ਕੀ ਖਰਚਾ?
ਉਹ ਰੋਜ਼ ਦਾ ਰੋਜ਼ਾਨਾ ਦੀ ਰੋਜ਼ਾਨਾ ਹੁੰਦਾ, ਰੋਜ਼ਾਨਾ ਰੋਜ਼ਾਨਾ ਰੋਜ਼ ਦਾ ਸੂਟ ਇਹਨੂੰ ਚਾਹੀਦਾ, ਰੋਜ਼ਾਨਾ ਦੇ ਇਹਨੂੰ ਉਹ ਚਾਹੀਦਾ, ਸਭ ਕੁਝ ਇਹ ਬਣ ਬਣ ਕੇ ਉਹ ਕਰਦੀ ਆ।
ਕਿਹੜਾ ਰੋਜ਼ਾਨਾ ਦਾ? ਮੈਨੂੰ ਮੈਨੂੰ ਦੱਸੋ ਮੈਨੂੰ ਕਿਹੜਾ ਕਿਹੜਾ ਖਰਚਾ? ਤੁਹਾਨੂੰ ਮੈਨੂੰ ਸਭ ਪਤਾ, ਤੁਹਾਨੂੰ ਕਿਹੜਾ ਬਣਾ ਕੇ ਨਹੀਂ ਦਿੰਦਾ, ਚੋਰੀਆਂ ਤੁਸੀਂ ਵੀ ਬਣਵਾਉਣੇ ਹੋ।
ਨਹੀਂ, ਅਸੀਂ ਬਣਾਏ, ਜਦੋਂ ਤਨਖਾਹ ਤਾਂ ਤੇਰੇ ਹੱਥ ਤੇ ਧਰਦਾ, ਅਸੀਂ ਕਿੱਥੋਂ ਬਣਾਉਂਦੇ ਆ?
ਤਨਖਾਹ ਮੇਰੇ ਹੱਥ ਧਰਦਾ, ਮੈਨੂੰ ਸਭ ਪਤਾ, ਤੁਹਾਨੂੰ ਵੀ ਬਣਾ ਕੇ ਦਿੰਦਾ, ਠੀਕ ਹੈ, ਪਾਪਾ ਦੀ ਦਵਾਈ ਵੀ ਉਹੀ ਲੈ ਕੇ ਦਿੰਦਾਗਾ।
ਨਹੀਂ ਨਹੀਂ ਨਹੀਂ,
ਮੈਨੂੰ ਤਾਂ ਮੈਨੂੰ ਤਾਂ ਚਾਰ ਦਿਓ ਤੁਸੀਂ ਦੋਨੇ ਮਾਂ ਪੁੱਤ ਤੇ ਆਹ ਵੀ ਮੈਨੂੰ ਤਿੰਨੇ ਚਾਰ
ਜੇ ਤਾਂ ਉਹਦੀ ਤਨਖਾਹ ਵਧੀ ਹੋਵੇ, ਚੌਦਾਂ ਹਜ਼ਾਰ ਤੋਂ ਉੱਪਰ ਹੋਵੇ, ਫਿਰ ਤਾਂ ਉਹ ਸਾਡਾ ਕਰੇ।
ਉਹ ਕਰੇ।
ਜਦੋਂ ਤਨਖਾਹ ਹੀ ਉਹਦੀ ਉਹਨੇ ਚੌਦਾਂ ਤਾਂ ਇਹ ਫੜਦੀ ਆ।
ਮੈਂ ਚੌਦਾਂ ਮੈਂ ਫੜਦੀ ਆ, ਪਰ ਮੈਨੂੰ ਕੀ ਪਤਾ ਪਿੱਛੋਂ ਕਿੰਨੇ ਲੈ ਕੇ ਆਉਂਦਾ ਉਹ,
ਹਾਂ, ਕਿ ਨਾ ਨਾ ਨਾ, ਉਹ ਉਹ ਕਿਹੜਾ ਓਵਰ ਟਾਈਮ ਲਾਉਂਦਾ?
ਓਵਰ ਟਾਈਮ ਲਾਉਂਦਾ।
ਹਾਂ।
ਅੱਛਾ ਤੁਸੀਂ ਤੁਸੀਂ ਦੱਸੋ ਕਿਹਦੇ ਨਾਲ ਲੜ ਕੇ ਗਿਆ ਉਹਦੇ ਰਾਤ ਨੂੰ? ਕੋਈ ਗੱਲਬਾਤ ਹੋਈ, ਕੋਈ ਲੜਾਈ ਘਰ ਵਾਲੀ ਨਾਲ ਹੋਈ ਜਾਂ ਆਪਦੀ ਮਦਰ ਨਾਲ ਹੋਈ ਆ ਉਹਦੀ?
ਨਹੀਂ, ਲੜਾਈ ਆਹ ਮਾਂ ਨਾਲ ਤਾਂ ਉਹਦੀ ਕੋਈ ਲੜਾਈ ਨਹੀਂ ਹੋਈਗੀ, ਕੋ- ਕੋਈ
ਇਹ ਤਾਂ ਉਹਦਾ ਹੀ ਪੱਖ ਪੂਰੂਗਾ,
ਨਹੀਂ, ਇੱਕ
ਲੜਾਈ ਨਹੀਂ ਹੋਈ।
ਇਹ ਉਹਦੀ ਬੁੜੀ ਆ
ਮਿੰਟ ਗੱਲ ਸੁਣ ਦਿਓ ਜੀ,
ਬਾਕੀ
ਲੈ।
ਆਂਢ ਗੁਆਂਢ ਪੁੱਛੋ।
ਆਂਢ ਗੁਆਂਢ ਪੁੱਛ ਲਓ, ਉਦਣ ਦੀ ਲੜਾਈ ਕੋਈ ਨਵੀਂ ਥੋੜੀ ਹੈ ਵੀ ਜੇ ਲੜਾਈ ਹੋਈ ਤਾਂ
ਹੂੰ ਤੁਸੀਂ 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 ਇਹ ਗੱਲ ਮੰਨਦੇ ਹੋ ਵੀ ਇਹਨਾਂ ਦੋਨਾਂ ਦਾ ਕਸੂਰ ਆ, ਦੋਨੇ ਝਗੜਦੀਆਂ?
ਦੋਨਾਂ ਦੋਨਾਂ ਲੜਦੀਆਂ, ਦੋਨੇ ਹੀ ਆ, ਇਹ ਦੋਨੇ ਹੀ ਲੜਦੀਆਂ। ਮੈਂ ਇਹਨੂੰ ਵੀ ਕਹਿੰਦਾ, ਇਹ ਵੀ ਲੜ- ਆਪਸ ਵਿੱਚ ਲੜਦੀਆਂ, ਮੁੰਡੇ ਨਾਲ ਨਹੀਂ ਮਾਂ ਲੜਦੀ ਗੀ।
ਹੂੰ ਉਹਨੂੰ ਬਸ ਆਏ ਨੂੰ ਦੱਸ ਦਿੰਆਂ।
ਦੱਸਦੀਆਂ ਬਸ ਇੱਕ ਅ- ਅੱਜ ਐਂ ਹੋ ਗਿਆ, ਅੱਜ ਤੇਰੀ ਵਹੁਟੀ ਨੇ ਐਂ ਕਰਤਾ।
ਹੂੰ ਹੂੰ
ਇਹ ਚੱਕਦੀ ਆ ਫੋਨ, ਉਹੀ ਗੱਲ, ਜਾਂ ਤਾਂ ਸਾਰਾ ਦਿਨ ਫੋਨ ਤੇ ਊਂ ਬੈਠੀ ਰਹਿੰਦੀ ਹੈ ਅੰਦਰ ਵੜ ਕੇ, ਜਾਂ ਫਿਰ ਪੇਕਿਆਂ ਨੂੰ ਲਾਤਾ ਫੋਨ, ਅੱਜ ਸਾਡੇ ਐਂ ਹੋ ਗਿਆ, ਅੱਜ ਬੀਬੀ ਨੇ ਮੈਨੂੰ ਐਂ ਕਹਿਤਾ, ਅੱਜ ਅਸੀਂ ਆਹ ਦਾਲ ਬਣਾਈ ਹੈ, ਅੱਜ ਸਾਡੀ ਦਾਲ ਥੱਲੇ ਲੱਗ ਗਈ।
ਹੂੰ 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 ਆਹੀ ਕੁਛ ਵੇਖੋ, ਦੋਨੇ ਜਾਣੀਆਂ ਲੜਦੀਆਂ, ਇਹਨਾਂ ਨੇ ਗੱਲ ਸਹੀ ਕੀਤੀ ਵੀ ਦੋਨਾਂ ਜਾਣੀਆਂ ਦਾ ਇਹ ਕਲੇਸ਼ ਹੈ।
ਬਸ ਆਹੀ ਗੱਲਾਂ ਇਹਨਾਂ। ਹਾਂ,
ਕੀ ਲੜ- ਹੁਣ ਇੱਕ ਮਿੰਟ, ਹੁਣ ਦਿਮਾਗ ਤੁਹਾਡਾ ਇਸ ਗੱਲ ਨੂੰ ਹੈ ਵੀ ਉਹ ਚਲਾ ਗਿਆ, ਜੇ ਰੱਬ ਨਾ ਕਰੇ ਕੋਈ ਗੱਲਬਾਤ ਆ, ਵਾਪਸ ਨਾ ਆਇਆ, ਕੀ ਬਣੂ ਤੁਹਾਡੀ ਜ਼ਿੰਦਗੀ ਦਾ?
ਮੈਂ ਤਾਂ ਮੈਂ ਤਾਂ ਇਹਦੇ ਤੇ ਲਿਖਾਉਂਗੀ, ਗਹਿਰੀ ਲਿਖਾਊਂ ਮੈਂ ਥਾਣੇ ਜਾ ਕੇ, ਠੀਕ ਹੈ, ਤੇ ਮੈਂ ਇਹਦੇ ਹੱਡਾਂ ਚੋਂ ਕੱਢੂੰਗੀ।
ਹੂੰ ਸਾਡਾ ਚ ਹੂੰ
ਮੇਰੇ ਹੱਡਾਂ 'ਚ ਕਿਉਂ ਕੱਢੇਂਗੀ? ਸਾਡਾ ਬੱਚਾ ਅੱਜ ਤੱਕ ਤਾਂ ਕਦੇ ਘਰੋਂ ਬਾਹਰ ਨਹੀਂ ਗਿਆ, ਹੁਣ ਤੂੰ ਆ ਗਈ ਤੇ ਹੁਣ ਉਹ ਘਰੋਂ ਬਾਹਰ ਚਲੀ ਗਿਆ, ਇਹ ਕੀ ਮਤਲਬ ਹੋਇਆ?
ਇਹਦੇ ਨਾਲ ਲੜ ਕੇ ਗਿਆ, ਇਹ ਨਹੀਂ ਮੰਨਦੀ, ਠੀਕ ਹੈ।
ਹੂੰ
ਜਦੋਂ ਜਦੋਂ ਵੀ ਉਹ ਉੱਥੇ ਆਊਗਾ, ਇਹਦੇ ਹੱਡਾਂ ਚੋਂ ਨਿਕਲ।
ਤੁਸੀਂ ਤੁਸੀਂ ਇੱਕ ਚੀਜ਼ ਵੇਖੋ ਵੀ ਹਜੇ ਵੀ ਇਹ ਤਾਨੇ ਮਿਹਣੇ ਜਦੋਂ ਜੁਦਾਈ ਹੋਈ ਜਾਂਦੀਆਂ। ਵੇਖੋ, ਇਹਨਾਂ ਦਾ ਪੁੱਤ ਚਲਾ ਗਿਆ, ਇਹਦੇ ਘਰ ਵਾਲਾ ਚਲਾ ਗਿਆ, ਨਿੱਕਾ ਜਿਹਾ ਬੱਚਾ ਹੈ, ਹਜੇ ਵੀ ਮੈਨੂੰ ਤਾਂ ਇਹ ਲੱਗਦਾ ਵੀ ਤੁਹਾਡੀ ਸਿਹਤ ਤੇ ਕੋਈ ਅਸਰ ਨਹੀਂ।
ਨਹੀਂ, ਸਿਹਤ ਤੇ ਅਸਰ ਹੁਣ ਇਹਨਾਂ ਦੇ ਹੋਵੇ, ਇਹ ਦੱਸਦੀ ਨਹੀਂ ਜਦੋਂ।
ਹੂੰ
ਮੇਰੇ ਨਾਲ ਤਾਂ ਮੈਂ ਤੁਹਾਨੂੰ ਕਹੀ ਨਹੀਂ, ਮੇਰੇ ਨਾਲ ਤਾਂ ਲੜਿਆ ਨਹੀਂ, ਇਹਦੇ ਨਾਲ ਲੜ ਕੇ ਗਿਆ, ਠੀਕ ਹੈ।
ਹੂੰ ਮੀਡੀਆ ਨੂੰ ਮੈਂ ਸੱਦਿਆ।
ਤੁਸੀਂ ਇਹਨੂੰ ਪੁੱਛੋ, ਤੁਸੀਂ ਇਹਨੂੰ ਪੁੱਛੋ, ਤੁਹਾਨੂੰ ਮੈਂ ਫੋਨ ਕੀਤਾ ਕਿ ਨਹੀਂ ਸੱਦ- ਕੀਤਾ?
ਹੂੰ ਹੂੰ
ਮੈਂ ਤੁਹਾਨੂੰ ਫੋਨ ਕਰਕੇ ਮੈਂ ਤਾਂ ਹੀ ਸੱਦਿਆ ਨਾ ਵੀ ਮੇਰਾ ਬੰਦਾ ਘਰੇ ਨਹੀਂ ਆਇਆ, ਸੱਤ ਦਿਨ ਹੋ ਗਏ।
ਨਹੀਂ, ਸਾਨੂੰ ਇਸ ਗੱਲ ਦਾ ਅਫਸੋਸ ਹੋਇਆ ਸੀ, ਆਏ ਅਸੀਂ ਕਿਹਾ ਵੀ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਸਾਡਾ ਚੈਨਲ ਹਮੇਸ਼ਾ ਸੱਚ ਵਿਖਾਉਂਦਾ ਵੀ ਕਿਸੇ ਦੀ ਮਦਦ ਹੋਵੇ ਕਰਨੀ ਚਾਹੀਦੀ ਹੈ। ਪਰ ਜਿਹੜਾ ਆ ਕਲੇਸ਼ ਨਿਕਲਿਆ, ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਕੋਈ ਆਂਢ ਗੁਆਂਢ, ਜਿਵੇਂ ਇਹਨਾਂ ਨੇ ਕਿਹਾ ਆਂਢ ਗੁਆਂਢ ਕੋਈ ਹਾਮੀ ਨਹੀਂ ਭਰਦਾ, ਤੁਹਾਡੇ ਕੋਈ ਮਗਰ ਤੁਰ ਪੂਗਾ ਤੁਹਾਡੇ?
ਉਹ ਸਾਰੇ ਘਰ ਘਰ ਆਹੀ ਹਾਲ ਹੈ, ਠੀਕ ਹੈ।
ਹੂੰ ਨਹੀਂ, ਤੁਸੀਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜੇ ਉਹ ਨਾ ਹੀ ਮੁੜਦਾ, ਵਾਪਸ ਨਹੀਂ ਮੁੜਦਾ, ਫੇਰ ਜ਼ਿੰਦਗੀ ਕਿਵੇਂ ਗੁਜ਼ਰੂ ਤੁਹਾਡੀ? ਹੁਣ ਵੇਖੋ, ਹੁਣ ਕੋਈ ਵਾਪਸ, ਜੇ ਉਹ ਵਾਪਸ ਨਾ ਮੁੜਿਆ, ਕਿਵੇਂ ਜ਼ਿੰਦਗੀ ਗੁਜ਼ਰ ਜੂ ਤੁਹਾਡੀ ਬਈ? ਤੁਹਾਡਾ ਬੁਢਾਪਾ ਰੁਲੂ, ਇਹ ਤਾਂ ਨਿੱਕਾ ਜਿਹਾ ਜਵਾਕ ਆ, ਉਹ ਰੁਲ ਜੂ, ਕੀ ਲੱਭ ਲਓਗੇ ਤੁਸੀਂ ਇਹ ਲੜਾਈ ਚੋਂ?
ਅਸੀਂ ਤਾਂ ਫਿਰ ਜਿਉਂਦੇ ਜੀ ਮਰ ਜਾਂਗੇ।
ਤੇ ਫਿਰ ਫਿਰ ਇਹ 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 ਗੱਲਾਂ ਤੁਸੀਂ ਪਹਿਲਾਂ ਕਿਉਂ ਨਹੀਂ ਸੋਚਦੀਆਂ?
ਜਿਉਂਦੇ ਤੇ ਹੋ ਸਕਦਾ
ਜਦੋਂ ਤੁਸੀਂ ਨੂੰਹ ਸੱਸ ਲੜਦੇ ਹੋ ਉਦੋਂ ਕਿਉਂ ਨਹੀਂ ਸੋਚਦੀਆਂ ਵੀ ਜੇ ਮੁੰਡਾ ਵਾਪਸ ਨਾ ਆਇਆ ਤਾਂ ਹੁਣ ਤੁਸੀਂ ਕਹਿੰਦੇ ਹੋ ਬੁਢਾਪਾ ਰੁਲ ਜੂ?
ਜੇ ਇਹੀ ਰਲ ਕੇ ਬੈਠੇ, ਉਹਨੂੰ ਆਉਂਦੇ ਨੂੰ ਉਹਨੂੰ ਪਤਾ ਹੋਵੇ ਵੀ ਚਲੋ ਮਾਵਾਂ ਧੀਆਂ ਬੈਠੀਆਂ ਨੇ, ਚਲੋ ਸਾਡੀ ਧੀ ਬਣ ਕੇ ਰਵੇ, ਹੈ ਨਾ ਜੀ, ਉਹਦੇ ਵਿੱਚ ਕਿੰਨੀ ਸ਼ੋਭਾ, ਨਾਲੇ ਆਪਦੀ ਸ਼ੋਭਾ, ਨਾਲੇ ਜੱਗ ਦੀ ਸ਼ੋਭਾ।
ਹੂੰ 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 ਕਿਉਂ ਵੀ
ਨਹੀਂ, ਇਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ, ਜਦੋਂ ਇਹ ਨਹੀਂ ਸੋਚਦੇ ਫਿਰ ਮੈਂ ਕਿਉਂ ਸੋਚਾਂ।
ਹੁਣ ਤਾਂ ਹੁਣ ਬ- ਬਣੂ ਕੀ, ਅਸੀਂ ਤਾਂ ਮਰ ਗਏ, ਜਿਉਂਦੇ ਮਰ ਗਏ।
ਕਿਉਂ ਜੀ, ਜੇ ਨਾ ਮੁੜਿਆ ਵਾਪਸ ਕੀ ਬਣੂ?
ਹੁਣ ਤਾਂ ਮੈਂ ਤਾਂ ਸੱਤ ਦਿਨ ਹੋ ਗਏ ਜਿੱਦਣ ਦਾ ਗਿਆ ਮੁੰਡਾ, ਸੁੱਤਾ ਸੌਂ ਕੇ ਨਹੀਂ ਦੇਖਿਆਗਾ। ਕਿਤੇ ਉਹਦੇ ਕੋਲੇ ਜਾ, ਕਿਤੇ ਉਹਦੇ ਕੋਲੇ ਜਾ, ਠੀਕ ਹੈ ਨਾ, ਵੀ ਲੱਭ ਦਿਓ।
ਹੂੰ ਹੂੰ ਹੂੰ
ਪੁ- ਪੁਲਿਸ ਵਾਲਿਆਂ ਨੇ ਤਾਂ ਗੇੜੇ ਲਾਏ ਆ, ਪਰ ਇਹਨਾਂ ਦੇ ਹਜੇ ਵੀ ਕੋਈ, ਇਹਦੇ ਸਾਡੀ ਨੂੰਹ ਦੇ ਹਜੇ ਵੀ ਕੋਈ ਚਿੱਤ ਚੇਤੇ ਨਹੀਂ ਹੈਗਾ, ਹਜੇ ਵੀ ਚਿੱਤ ਚੇਤੇ ਨਹੀਂ ਗਾ।
ਕਿਉਂ ਬਾਈ?
ਇਹ ਇਹਨਾਂ ਨੂੰ ਐਂ ਲੱਗਦਾ ਗਾ, ਬੰਦਾ ਤਾਂ ਮੇਰਾ ਹੀ ਘਰੋਂ ਗਿਆ ਨਾ, ਮੈਨੂੰ ਮੈਨੂੰ ਵੀ ਬਹੁਤ ਦੁੱਖ ਹੈ।
ਨਹੀਂ ਵੇਖੋ, ਇਹ ਇਹ ਚੀਜ਼ਾਂ ਤੁਸੀਂ ਅੱਜ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇੰਨਾ ਵਧਾ ਲਿਆ। ਹੁਣ ਵੀ ਤੁਸੀਂ ਵੇਖੋ ਇੱਥੇ ਆਉਣ ਕੈਮਰੇ ਤੇ ਇੰਨਾ ਚ ਕਰੀ ਜਾਂਦੇ ਹੋ। ਉਹਨੂੰ ਘਰੋਂ ਗਏ ਨੂੰ ਸੱਤ ਦਿਨ ਹੋ ਗਏ, ਠੀਕ ਆ। ਮੈਂ ਕਹਿੰਦਾ ਸੱਤ ਦਿਨ ਬੰਦਾ ਹੱਥਾਂ ਤੱਕ ਨਾ ਆਵੇ ਤੇ ਬਹੁਤ ਔਖਾ ਹੋ ਜਾਂਦਾ, ਕਿੱਡਾ ਵੱਡਾ ਬੋਝ ਬਣ ਜਾਂਦਾ। ਜੇ ਸੱਤ ਦਿਨਾਂ ਤੋਂ ਬਾਅਦ ਵੀ ਇਹਨਾਂ ਦੇ ਇਹ ਹਾਲਾਤ ਆ, ਇਹ ਤਾਨੇ ਮਿਹਣੇ ਆ, ਤਾਂ ਤੁਸੀਂ ਇਹ ਵੇਖੋ ਜਦੋਂ ਉਹ ਘਰੇ ਹੁੰਦਾ ਉਹ ਤੇ ਉਦੋਂ ਇਹ ਕੀ ਹਾਲ ਕਰਦੀਆਂ ਹੋਣਗੀਆਂ। ਇਹ ਵੇਖੋ, ਇਹ ਘਰਾਂ ਹਰ ਘਰ ਦੀ ਇਹ ਕਹਾਣੀ ਬਣਦੀ ਜਾ ਰਹੀ ਹੈ। ਉੱਚੀਆਂ ਪੜ੍ਹਾਈਆਂ, ਮਹਿੰਗੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਦਾ ਕੀ ਫਾਇਦਾ ਰਹਿ ਗਿਆ ਬਈ ਸਾਡਾ? ਕਿੱਥੇ ਰਹਿ ਗਏ ਸੰਸਕਾਰ? ਦੱਸੋ ਕਿ ਲੜਾਈ ਇਹਨਾਂ ਦੋਨਾਂ ਦੀ ਆ। ਅੱਛਾ, ਕਮਾਉਣਾ ਵੀ ਉਹਨੇ ਆ, ਲਿਆ ਕੇ ਵੀ ਉਹਨੇ ਦੇਣਾ, ਇਹਦਾ ਖਰਚਾ ਵੀ ਚੱਕਣਾ, ਇਹਨਾਂ ਦਾ ਖਰਚਾ ਵੀ ਚੱਕਣਾ, ਠੀਕ ਆ। ਤੇ ਉਹਨੂੰ ਇਕੱਲੇ ਨੂੰ ਸੁੱਖ ਦਾ ਸਾਹ ਨਹੀਂ ਕਿਤੇ। ਉਹ ਲੜ ਕੇ ਘਰੋਂ ਗਿਆ, ਇਹਨਾਂ ਨੂੰ ਦੱਸ ਕੇ ਚੁੱਪ ਚਪੀਤੇ ਚਲਾ ਗਿਆ। ਉਹਨੇ ਫੇਰ ਵੀ, ਅੱਛਾ ਉਹ ਘੱਟ ਬੋਲਦਾ ਸੀ, ਨਰਮ ਸੀ,
ਉਹ ਤਾਂ ਬਹੁਤ ਘੱਟ ਨਰਮ, ਇਸੇ ਕਰਕੇ ਤੇ ਉੱਤੋਂ ਦੀ ਪੈ ਗਈ ਉਹਦੇ।
ਨਸ਼ਾ ਪੱਤਾ ਕਰਦਾ ਨਹੀਂ ਸੀ, ਕੰਮ ਤੇ ਜਾਂਦਾ ਸੀ।
ਨਾ ਨਾ ਨਾ, ਕੰਮ ਆਪਦਾ ਮਿਹਨਤ ਕਰਦਾ ਸੀ, ਨਸ਼ਾ ਪੱਤਾ ਕੋਈ ਨਹੀਂ ਸੀ ਉਹਨੂੰ।
ਫਿਰ ਫਿਰ ਤੁਸੀਂ ਇਹ ਸੋਚੋ ਵੀ ਉਹਨੇ ਕਿੰਨੀ ਸ਼ਰਮ ਇਸ ਗੱਲ ਦੀ, ਕਿੰਨੀ ਜ਼ਿਆਦਾ ਸ਼ਰਮ ਮੰਨੀ, ਠੀਕ ਆ। ਚੁੱਪ ਚਪੀਤੇ ਚਲਾ ਗਿਆ। ਜਿਹੜਾ ਬੰਦਾ ਇੰਨੀ ਸ਼ਰਮ ਮੰਨਦਾ, ਇਹ ਚੀਜ਼ ਦੀ ਬੇਇੱਜ਼ਤੀ ਮੰਨਦਾ, ਉਹ ਨਾ ਵਾਪਸ ਆਇਆ, ਫਿਰ ਕਿੱਥੇ ਜਾਏਂਗੀ ਤੂੰ?
ਨਹੀਂ ਮੈਨੂੰ
ਦੱਸੋ ਮਾਤਾ ਜੀ, ਫਿਰ ਕਿੱਥੇ ਇਹ ਜਾਊਗੀ ਜਾਂ ਤੁਸੀਂ ਕਿੱਥੇ ਜਾਓਗੇ ਫਿਰ?
ਅਸੀਂ ਕਿੱਥੇ ਜਾਣਾ?
ਤੁਹਾਨੂੰ ਨਹੀਂ ਲੱਗਦਾ ਵੀ ਇਹ ਗਲਤੀ ਆ?
ਇਹ ਗਲਤੀ ਆ, ਬਹੁਤ ਵੱਡੀ ਗਲਤੀ।
ਦੱਸੋ ਤੁਸੀਂ ਹੁਣ, ਤੁਸੀਂ ਤੁਸੀਂ ਮਾਮਲਾ ਵੇਖੋ, ਇਹ ਵੀਰ ਨੂੰ ਗੁੰਮ ਹੋਏ ਨੂੰ ਇੰਨੇ ਦਿਨ ਹੋ ਗਏ ਆ, ਹਫਤਾ ਹੋ ਗਿਆ। ਹੁਣ ਮੈਂ ਵੀ ਇਹ ਸੋਚਿਆ ਵੀ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੋਈ ਕੀਤੀ, ਹੁਣ ਤਾਈਂ ਕੋਈ ਵੀ ਗੱਲ ਦਾ ਨਿਬੇੜਾ ਨਹੀਂ ਹੋਇਆ, ਪਰ ਇੱਥੇ ਆ ਕਿ ਮਾਮਲਾ ਕੁਛ ਹੋਰ ਖੁੱਲ੍ਹ ਕੇ ਸਾਹਮਣੇ ਆਇਆ। ਅਸੀਂ ਠੀਕ ਆ, ਬਹੁਤ ਸਾਰੇ ਗੁੰਮਸ਼ੁਦਾ ਹੁੰਦੇ ਆ, ਚੱਕੇ ਵੀ ਜਾਂਦੇ ਆ, ਕੋਈ ਦੁਸ਼ਮਣੀਆਂ ਵੀ ਕੱਢ ਜਾਂਦਾ, ਕਿਸੇ ਦਾ ਕਤਲ ਵੀ ਹੋ ਜਾਂਦਾ, ਪਰ ਜਿਹੜੇ ਖੁਦਕੁਸ਼ੀਆਂ ਦੇ ਰਸਤਿਆਂ ਤੇ ਪੈ ਜਾਂਦੇ ਆ, ਉਹ ਆਹ ਚੀਜ਼ਾਂ ਜ਼ਿਆਦਾ ਕਾਰਨ ਬਣਦੀਆਂ, ਇਹ ਆ ਉਹ ਲੜਾਈਆਂ। ਅੱਛਾ, ਹੁਣ ਤੁਸੀਂ ਦੱਸੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੇਖੋ ਕਿ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਾਂ ਤੁਹਾਡਾ ਵੇਖ ਲਓ ਪੁੱਤਰ ਗਵਾਚ ਗਿਆ, ਲੱਭਿਆ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਤੁਹਾਡੀ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ ਅਤੇ ਹੋ ਸਕਦਾ ਮੇਰਾ ਪੁੱਤ ਵੀ ਕਿਤੇ ਫੋਨ ਫਾਨ ਖੋਲ੍ਹੇ ਤਾਂ ਦੇਖ ਹੀ ਲਵੇ, ਇਹ ਵੀਡੀਓ ਨੂੰ ਦੇਖ ਕੇ ਹੀ ਘਰੇ ਆ ਜਾਵੇ। ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦਾ ਵੀ ਹੁਣ ਤਾਂ ਤੁਸੀਂ ਲੜਾਈ ਬੰਦ ਕਰ ਦਿਓ ਆਪਦੀ, ਹੁਣ ਤਾਂ ਆਪਾਂ ਐਡਾ ਵੱਡਾ ਨੁਕਸਾਨ ਝੱਲੀ ਜਾਂਦੇ ਹਾਂ, ਪਰਮਾਤਮਾ ਕਰੇ ਵਾਪਸ ਆ ਜੇ। ਅਤੇ ਸਾਰਿਆਂ ਨੂੰ ਮੈਂ ਤਾਂ ਇਹੀ ਬੇਨਤੀ ਕ ਕਰਨੀ ਚਾਹੁੰਦਾ, ਜੋ ਵੀ ਨੂੰਹ ਸੱਸ ਹੈਗੀਆਂ, ਮਾਂ ਧੀ ਬਣ ਕੇ ਰਹੋ, ਤਾਂ ਹੀ ਘਰ ਵਸਣਗੇ ਸਾਰਿਆਂ ਦੇ, ਨਹੀਂ ਤਾਂ ਫਿਰ ਪੜ੍ਹਿਆ ਲਿਖਿਆ ਦਾ ਤੁਹਾਡਾ ਕੋਈ ਫਾਇਦਾ ਨਹੀਂ ਗਾ।
ਹੂੰ
ਇੰਨੀਆਂ ਇੰਨੀਆਂ ਪੜ੍ਹ
ਜੇ ਜਵਾਕ ਨੂੰ ਤੁਹਾਡੇ ਨੂੰ ਕਿਸੇ ਨੇ ਵੇਖਿਆ ਤੇ ਉਹ ਵੀ ਦੱਸਣ।
ਉਹ ਉਹ ਵੀ ਦੱਸੇ, ਹਾਂ ਉਹ ਵੀ ਦੱਸ ਦੇਵੇ ਸਾਨੂੰ, ਨੰਬਰ ਦੇਵਾਂਗੇ, ਫੋਨ ਨੰਬਰ ਦੇਵਾਂਗੇ, ਉਹ 'ਤੇ ਸਾਡੇ ਨਾਲ ਗੱਲ ਕਰਾ ਦੇਵੇ। ਅਤੇ ਮੈਂ ਤਾਂ ਕਹਿੰਦਾ ਪੁੱਤ ਤੂੰ ਵਾਪਸ ਆ ਜਾ ਘਰੇ ਜਿੰਨੀ ਜਲਦੀ ਹੋ ਸਕੇ ਤਾਂ।
ਹੂੰ ਦੇਖੋ, ਇਹਨਾਂ ਦਾ ਦੋਨਾਂ ਦਾ ਨੂੰਹ ਸੱਸ ਦਾ ਕਲੇਸ਼ ਸੀ, ਕੀ ਕਹਿਣਾ ਚਾਹੁੰਦੇ ਹੋ? ਲੜਾਈ ਛੱਡ ਨਹੀਂ ਸਕਦੀਆਂ ਤੁਸੀਂ?
ਨਹੀਂ, ਇੱਕ ਵਾਰੀ ਉਹ ਘਰੇ ਆ ਜੇ ਫਿਰ ਦੇਖ ਲਾਂਗੇ, ਫਿਰ ਨਹੀਂ।
ਹਜੇ ਵੇਖਣਗੀਆਂ ਵੀ ਜੇ ਉਹ ਘਰੇ ਆ ਜੇ, ਉਸ ਤੋਂ ਬਾਅਦ ਹਜੇ ਵੇਖਿਆ ਜਾਊਗਾ ਵੀ ਕੀ ਇਹ ਲੜਾਈ ਲੜਨੀ ਹੈ, ਕੋਈ ਤੁਹਾਡੀ ਕੋਈ ਕਾਰਗਿਲ ਦੀ ਲੜਾਈ ਹੈ, ਕੋਈ ਕੋਈ ਕਿਸੇ ਤੋਂ ਸੂਬਾ ਖੋਹਣਾ ਤੁਸੀਂ ਕਿ ਕਿਤੇ ਬੰਬ ਸਿੱਟਣੇ ਆ ਤੁਸੀਂ? ਘਰ ਦੀ ਲੜਾਈ ਕਿੱਡੀ ਕੁ ਲੜਾਈ ਹੈ, ਛੱਡ ਦਿਓ ਇਹਨੂੰ।
ਸਾਡੀ ਤਾਂ ਕੋਈ ਲੜਾਈ ਨਹੀਂ, ਅਸੀਂ ਤਾਂ ਕਹਿੰਦੇ ਵੀ ਛੱਡ ਦੇਵੇ, ਇਹ ਛੱਡ ਦੇਵੇ।
ਤੁਸੀਂ ਤੁਸੀਂ ਵੀ ਮਾਤਾ ਜੀ ਝੁਕ ਜਾਓ, ਤੁਸੀਂ ਵੀ ਛੱਡ ਦਿਓ ਇਹ ਚੀਜ਼।
ਅਸੀਂ ਤਾਂ ਛੱਡ ਦੀ, ਸਾਡਾ ਬੱਚਾ ਇੱਕ ਵਾਰੀ ਘਰੇ ਆ ਜਾਵੇ, ਸਾਨੂੰ ਕੁਛ ਨਹੀਂ ਚਾਹੀਦਾ। ਹੁਣ ਲੜਾ ਅਸੀਂ ਨਹੀਂ ਲੜਦੇ ਮੁੜ ਕੇ।
ਲੜਦੇ ਵੇਖੋ, ਇਹ ਇਹ ਚੀਜ਼ ਤੁਹਾਡੇ ਸਾਹਮਣੇ ਰੱਖੀ ਆ, ਜਿਹੜਾ ਮਾਮਲਾ ਇਹ ਆਇਆਗਾ, ਠੀਕ ਆ, ਆਪਣੇ ਕੋਲੇ ਮਾਮਲਾ ਪਹੁੰਚਿਆ ਸੀਗਾ।
ਇਹ ਜਿਹੜਾ ਮਾਮਲਾ ਤੁਹਾਨੂੰ ਅਸੀਂ ਦਿਖਾਇਆ, ਤੁਸੀਂ ਵੇਖੋ ਬਹੁਤ ਘਰਾਂ ਦੀ ਇਹ ਕਹਾਣੀ ਆ ਜਿਹੜੀ ਬਣਦੀ ਜਾਂਦੀ ਆ। ਮਾਮਲਾ ਆਪਾਂ ਕਰਨਾ ਇਸ ਕਿ ਮੁੰਡਾ ਗੁੰਮਸ਼ੁਦਾ ਹੋਇਆ। ਅੱਜ ਜੇ ਗੁੰਮਸ਼ੁਦਾ ਹੁੰਦੇ ਨੇ ਉਹ ਕਿੱਥੇ ਜਾਂਦੇ ਨੇ ਅੱਜ ਤਾਈਂ ਕੋਈ ਪਤਾ ਨਹੀਂ, ਠੀਕ ਆ। ਪਰ ਜ਼ਿਆਦਾਤਰ ਇਹ ਕੇਸ ਆ ਜਿਹੜੇ ਗੁੰਮਸ਼ੁਦਾ ਵਾਲੇ, ਜ਼ਿਆਦਾਤਰ ਆਪਾਂ ਵੇਖਦੇ ਹਾਂ ਘਰਾਂ ਦੀ ਕਲੇਸ਼ ਕਰਕੇ ਹੁੰਦੇ ਆ। ਖੁਦਕੁਸ਼ੀ ਕਰ ਲੈਂਦਾ ਸੀ, ਕਹਿੰਦੇ ਆ ਬੁਝਦਿਲੀ ਕੀਤੀ, ਪਰ ਖੁਦਕੁਸ਼ੀ ਕਰਦਾ ਕਿਉਂ ਆ, ਇਹ ਵੀ ਵੇਖੋ ਇੱਕ ਵੱਡਾ ਕਾਰਨ। ਆਪਾਂ ਕਹਿ ਦਿੰਦੇ ਹਾਂ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਪੁਲਿਸ ਨੂੰ ਵੀ ਪਤਾ ਹੁੰਦਾ ਕਿ ਘਰਾਂ 'ਚ ਕਲੇਸ਼ ਹੁੰਦੇ। ਹੁਣ ਵੇਖੋ ਨੂੰਹ ਸੱਸ ਦੀ ਲੜਾਈ ਨੇ ਉਹ ਮੁੰਡਾ ਜਿਹੜਾ ਘਰੋਂ ਚਲਾ ਗਿਆ, ਵਾਪਸ ਆਊ ਪਤਾ ਨਹੀਂ, ਨਹੀਂ, ਠੀਕ ਆ। ਪਰ ਮੈਂ ਬੀਬੀਆਂ ਨੂੰ ਇਹ ਕਹਿਣਾ ਕਿ ਬੰਦੇ ਤੇ ਬਹੁਤ ਸਾਰੀਆਂ ਟੈਨਸ਼ਨਾਂ ਹੁੰਦੀਆਂ, ਤੁਸੀਂ ਘਰ ਦੇ ਵਿੱਚ ਲੜਦੇ ਹੋ, ਇਹ ਵੀ ਉਹਨੂੰ ਟੈਨਸ਼ਨ ਹੁੰਦੀ ਹੈ। ਜਿੱਥੇ ਉਹ ਕੰਮ ਕਰਦਾ ਉਹਦਾ ਮਾਲਕ ਉਹਨੂੰ ਡਾਂਟ ਪਾਉਂਦਾ, ਕੀ ਮਾੜਾ ਚੰਗਾ ਬੋਲਦਾ, ਉਹ ਉਹ ਵੀ ਸਹਿਣ ਕਰਦਾ। ਕੰਮ ਬਾਹਰ ਦੀਆਂ ਪਰੇਸ਼ਾਨੀਆਂ ਵੀ ਬੰਦਾ ਝੱਲਦਾ, ਉਹ ਮੁਸੀਬਤਾਂ ਨਾਲ ਵੀ ਲੜਦਾ, ਘਰ ਦੀ ਲੜਾਈ ਦੇ ਵਿੱਚ ਵੀ ਉਹ ਚੀਜ਼ਾਂ ਨੂੰ ਚੁੱਪ ਕਰਕੇ ਸਹਿਣ ਕਰ ਲੈਂਦਾ। ਬੰਦਾ ਕਿੰਨਾ ਚਿਰ ਸਹਿਣ ਕਰੂ? ਗੁੰਮਸ਼ੁਦਾ ਹੋਣ ਵਾਲੇ ਜ਼ਿਆਦਾਤਰ ਇਸ ਗਿਣਤੀ ਦੇ ਵਿੱਚ ਆ ਜਾਂਦੇ ਆ, ਘਰਾਂ ਦੇ ਕਲੇਸ਼ ਕਰਕੇ ਚੁੱਪ ਕਰਕੇ ਚਲੇ ਜਾਂਦੇ ਆ, ਫਿਰ ਵਾਪਸ ਨਹੀਂ ਆਉਂਦੇ, ਜਾਂ ਕਦੇ ਡੈੱਡ ਬੋਡੀ ਲੱਭਦੀ ਆ। ਬਹੁਤ ਸਾਰੇ ਮਾਮਲੇ ਇਦਾਂ ਦੇ ਆਉਂਦੇ ਆ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਮਲੂਕਾ ਟੀਮ ਕਿ ਇੱਕ ਮੈਸੇਜ ਦੇ ਸਕੀਏ। ਇਹ ਅਸੀਂ ਇੱਕ ਮੈਸੇਜ ਦਿੱਤਾ। ਬੀਬੀਆਂ ਨੂੰ ਬੇਨਤੀ ਹੈ ਕਿ ਘਰੇ ਲੜਾਈ ਨਾ ਪਾਇਆ ਕਰੋ, ਨਿੱਕੀ ਨਿੱਕੀ ਗੱਲ ਬੰਦਿਆਂ ਦੇ ਕੰਨਾਂ 'ਚ ਨਾ ਪਾਇਆ ਕਰੋ, ਤੁਹਾਡਾ ਇਹ ਸਿਲਸਿਲਾ ਚੱਲਦਾ ਰਹਿਣਾ। ਪਰ ਬੰਦੇ ਦੀ ਜਿਨ੍ਹਾਂ ਭੈਣਾਂ ਦੇ ਘਰਾਂ ਵਾਲੇ ਇਹ ਦੁਨੀਆ ਨੂੰ ਛੱਡ ਗਏ, ਜਿਨ੍ਹਾਂ ਮਾਵਾਂ ਦੇ ਪੁੱਤ ਛੱਡ ਗਏ, ਜਿਨ੍ਹਾਂ ਭੈਣਾਂ ਦੇ ਭਰਾ ਛੱਡ ਗਏ, ਕਦੇ ਜਦੋਂ ਜ਼ਿਆਦਾ ਲੜਾਈ ਕਰਦੇ ਹੋ ਕਦੇ ਉਹਨਾਂ ਕੋਲੇ ਜਾ ਕੇ ਬੈਠ ਕੇ ਆਇਆ ਕਰੋ। ਕਿਸੇ ਮਾਂ ਨੂੰ ਪੁੱਛੋ ਵਿਛੜੇ ਪੁੱਤ ਦਾ ਦੁੱਖ, ਕਿਸੇ ਭੈਣ ਨੂੰ ਪੁੱਛੋ ਕਿਸੇ ਵਿਛੜੇ ਭਰਾ ਦਾ ਦੁੱਖ, ਕਿਸੇ ਘਰ ਵਾਲੀ ਨੂੰ ਪੁੱਛੋ ਉਹਦੇ ਗਏ ਹੋਏ ਪਤੀ ਦਾ ਦੁੱਖ ਵੀ ਉਹ ਕਿਵੇਂ ਅੱਜ ਜ਼ਿੰਦਗੀ ਬਤੀਤ ਕਰ ਰਹੀਆਂ, ਕਦੇ ਉਹਨਾਂ ਕੋਲੇ ਜਾ ਕੇ ਪੁੱਛੋ। ਲੜਾਈ ਨਾ ਕਰਿਆ ਕਰੋ, ਕਿਉਂਕਿ ਫਿਰ ਅਸੀਂ ਕਹਿੰਦੇ ਹਾਂ ਕਾਰਵਾਈ ਨਹੀਂ ਹੋਈ, ਫਿਰ ਇਹਨਾਂ ਮਸਲਿਆਂ 'ਚ ਕਾਰਵਾਈ ਨਹੀਂ ਹੁੰਦੀ। ਜਿਵੇਂ ਵੀਰ ਨੇ ਕਿਹਾ ਸੀ ਆਂਢ ਗੁਆਂਢ ਪੁੱਛ ਲਓ, ਪਤਾ ਹੁੰਦਾ ਸਾਡੇ ਘਰ ਦਾ ਕਿ ਬਾਹਰ ਘਰ ਦੇ ਅੰਦਰ ਹੋ ਕੀ ਰਿਹਾ। ਘਰ ਦੇ ਗੇਟ ਤੋਂ ਬਾਹਰ ਦੀ ਜ਼ਿੰਦਗੀ ਹੋਰ ਹੁੰਦੀ, ਅੰਦਰ ਦੀ ਜ਼ਿੰਦਗੀ ਹੋਰ ਹੁੰਦੀ ਹੈ। ਮਲੂਕਾ ਟੀਮ ਨੇ ਇਸ ਵਾਰ ਵੀ ਮੈਸੇਜ ਦਿੱਤਾ ਤੁਹਾਨੂੰ ਇੱਕ ਕਿ ਸਮਝਣ ਦੀ ਕੋਸ਼ਿਸ਼ ਅਸੀਂ ਕਰੀਏ, ਚੰਗੀ ਸੋਚ ਰੱਖੀਏ, ਚੰਗੀ ਬੋਲੀ ਰੱਖੀਏ। ਜੇ ਚੰਗੀਆਂ ਅਸੀਂ ਉੱਚੀਆਂ ਪੜ੍ਹਾਈਆਂ ਕੀਤੀਆਂ ਤਾਂ ਫਿਰ ਕਿਰਦਾਰ ਵੀ ਉੱਚੇ ਰੱਖੀਏ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।